ਲੈ ਸੱਜਣੋ, ਇੱਕ ਨਾਲ ਇੱਕ ਮੋਹਰਾ ਨਸਲ ਫ੍ਰੀ ਮਿਲਦੀ ਆ ਤੁਹਾਨੂੰ, ਕਿਉਂਕਿ ਇੱਕ ਨਾਲ ਇੱਕ ਨਗੀਨਾ ਮਿਲ ਰਿਹਾ ਹੈ।
ਅੱਜ ਪੰਜਵਾਂ ਦਿਨ ਬਾਈ ਜੀ ਇਹਨੂੰ ਸੂਈ ਨੂੰ ਹੋਇਆ।
ਠੀਕ ਹੈ ਜੀ।
ਔਰ 12 ਤੋਂ 13 ਲੀਟਰ ਬੌਹਲੀ ਤੋਂ ਖਾਲੀ ਹੋ ਕੇ ਸਟਾਰਟ ਹੋਈ ਆ ਬਾਈ ਇਹ ਕਰਮਾਂ ਵਾਲੀ।
ਅੱਛਾ, 12-13 ਕਿਲੋ ਤੋਂ ਸਟਾਰਟਿੰਗ ਹੈ।
ਸਟਾਰਟਿੰਗ ਆ ਬਾਈ ਇਹਦੀ ਤੇ ਔਰ ਦੁੱਧ ਨੂੰ ਇਹ ਬਾਈ ਬੜੀ ਮੈਨੂੰ ਇਹ ਤੋਂ ਉਮੀਦ ਹੈ ਵੀ ਪਲੂਣ ਕੱਟੀਆਂ ਦੇ ਵਿੱਚ ਬਹੁਤ ਜ਼ਿਆਦਾ ਚੰਗੇ ਦੁੱਧ ਤੇ ਚੱਲੂਗੀ ਇਹ ਕਰਮਾਂ ਵਾਲੀ।
ਬਾਈ ਇਹਦਾ ਸਰੀਰਕ ਢਾਂਚਾ ਵੀ ਦੱਸਦਾ ਵੀ ਜਾਨਵਰ ਦੁੱਧ ਦੇਣ ਵਾਲਾ। ਬਾਕੀ ਰੰਗ ਰੁੰਗ ਨਾ ਕਰਨ, ਰੰਗ ਰੁੰਗ ਦਿਖਾ ਦਿਓ, ਜਮਾਂ ਹੀ ਕਾਲਾ ਜੈਡ ਬਲੈਕ ਰੰਗ ਆ। ਤੇ ਬਾਕੀ ਹਾਰ ਸ਼ਿੰਗਾਰ ਦਾ ਵੀ ਆਪਾਂ ਨੂੰ ਬਣ ਗਿਆ ਸ਼ੌਂਕ ਥੋੜਾ ਜਿਹਾ, ਹਨਾ ਵੀ?
ਹਾਂ ਬਾਈ।
ਸ਼ਿੰਗਾਰ ਦੇ ਨਾਲ ਜਾਨਵਰ ਜੱਚ ਜਾਂਦਾ ਥੋੜਾ।
ਔਰ ਦੁੱਧ ਇਹਦੇ ਥੱਲੇ 20 ਲੀਟਰ ਹੀ ਦੁੱਧ ਤਿਆਰ ਆ ਬਾਈ।
20 ਲੀਟਰ ਤਿਆਰ।
ਕੋਈ ਵੀ ਬੰਦਾ ਆਪਣੇ ਕੋਲੇ ਆ ਕੇ ਦੋ ਡੰਗ ਚੋ ਲੇ।
ਲੈ ਸੱਜਣੋ ਓਏ, ਅੱਜ ਤਾਂ ਅਮਨ ਨੇ ਰਿਕਾਰਡ ਹੀ ਤੋੜਤੇ ਸਾਰੇ। ਭਲੂਣ ਝੋਟੀ ਥੱਲੇ 15 ਕਿਲੋ, 2 ਨੰਬਰ ਵਾਲੀ ਮਿਲੂ 20 ਕਿਲੋ ਦੀ ਗਾਰੰਟੀ ਤੇ, ਤੇ ਇਹਦੇ ਥੱਲੇ ਸੱਜਣੋ 20 ਕਿਲੋ ਤਿਆਰੀ ਦਾ ਦੁੱਧ ਆ।
ਤਿਆਰ ਹੈ ਬਾਈ।
ਕੋਈ ਕਹਿਣ ਵਾਲਾ ਨਹੀਂ ਹੈਗਾ, ਤਿਆਰੀ ਦਾ। ਅੱਜ ਦੋ ਟਾਈਮ, ਚਾਰ ਟਾਈਮ ਕੰਡਾ ਨਾ ਆਪਦਾ ਘਰੋਂ ਲੈ ਕੇ ਆਇਓ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਮਿੱਤਰੋ, ਅੱਜ ਦੀ ਵੀਡੀਓ ਬਣਾਉਣ ਲੱਗੇ ਆਂ ਆਪਾਂ ਪਿੰਡ ਡੱਲਾ, ਜ਼ਿਲ੍ਹਾ ਲੁਧਿਆਣਾ। ਅੱਜ ਫੇਰ ਸੱਜਣੋ ਅਮਨ ਵੀਰ ਕੋਲ ਪਹੁੰਚੇ ਹੋਏ ਆ। ਅੱਜ ਦਿਖਾਵਾਂਗੇ ਤੁਹਾਨੂੰ ਟੌਪ ਦੇ ਨਗੀਨੇ। ਬਾਈ ਨੇ ਐ ਮੰਨ ਲਓ ਜਿਵੇਂ ਦਿਨ ਕਈ ਤਾਂ ਲੱਗ ਜਾਂਦੇ ਨੇ ਸੱਜਣੋ, ਬਾਈ ਕਹਿੰਦਾ ਨਾ ਨਗੀਨੇ ਭਾਲਣੇ, ਤੁਹਾਨੂੰ ਪਤਾ ਵੀ ਦਿਨਾਂ 'ਚ ਹੀ ਲੱਭਦੇ ਨੇ। ਇਹ ਤਾਂ ਹੁੰਦਾ ਨਹੀਂ ਵੀ ਇੱਕ ਦਿਨ ਗੱਡੀ ਚੱਕੀ ਹੈ ਨਾ, ਇੱਕ ਦਿਨ 'ਚ ਹੀ ਚਾਰ ਪੰਜ ਜਾਨਵਰ ਲੱਭ ਲਏ, ਕਿਉਂਕਿ ਬਾਈ ਕਹਿੰਦਾ ਚਾਹੇ ਸਮਾਂ ਜ਼ਿਆਦਾ ਲੱਗ ਜੇ, ਪਰ ਜਾਨਵਰ ਬਾਈ ਸੱਜਣੋ ਚੰਗੇ ਹੀ ਕੱਢ ਕੇ ਲੈ ਕੇ ਆਉਂਦਾ। ਆਜੋ ਬਾਈ ਨਾਲ ਮਿਲਾਉਂਦੇ ਆ, ਤੁਹਾਡੀ ਕਰਾਉਂਦੇ ਆ ਗੱਲਬਾਤ। ਲੈ ਆਜੋ ਸੱਜਣੋ, ਬਾਈ ਨਾਲ ਮਿਲਾਉਂਦੇ ਆ। ਅਮਨ ਬਾਈ ਨਾਲ ਊਂ ਤਾਂ ਸਾਰੇ ਸੱਜਣ ਜਾਣਦੇ ਨੇ, ਤੇ ਜਿਹੜੇ ਨਵੇਂ ਸੱਜਣ ਜੁੜੇ ਨੇ ਉਹ ਵੀ ਅੱਜ ਬਾਈ ਨੂੰ ਮਿਲ ਲੈਣਗੇ ਤੇ ਬਾਈ ਦੀਆਂ ਗੱਲਾਂ ਬਾਤਾਂ ਸੁਣਾਵਾਂਗੇ ਤੇ ਸੱਜਣੋ ਚੰਗੇ ਰਿਕਾਰਡ ਵਾਲੇ ਚੰਗੇ ਜਾਨਵਰ ਦਿਖਾਵਾਂਗੇ ਅੱਜ ਤੁਹਾਨੂੰ। ਆਜੋ ਬਾਈ। ਹੋਰ ਬਾਈ ਠੀਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ। Kissan pashu palak YouTube channel ਦੀ ਟੀਮ ਸਾਡੇ ਨਗਰ ਡੱਲਾ ਦੇ ਵਿੱਚ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕਰਦੇ ਆ ਬਾਈ। ਔਰ ਜਿੰਨੇ ਵੀ ਇਸ ਚੈਨਲ ਤੇ ਵੀਰ ਦੇਖਦੇ ਆ, ਸਾਨੂੰ ਪਿਆਰ ਕਰਦੇ ਆ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਦੂਰੋਂ ਨੇੜਿਓਂ ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਬਾਈ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਸਾਰੇ ਵੀਰ ਠੀਕ ਠਾਕ ਹੋਵੋਗੇ ਔਰ ਜਾਨਵਰ ਵੀ ਸਾਰੇ ਵੀਰਾਂ ਦੇ ਤੰਦਰੁਸਤ ਹੋਣਗੇ।
ਹੋਰ ਅਮਨ, ਕੰਮ ਕਾਰ ਕਿਵੇਂ ਚੱਲਦਾ ਹੈ?
ਕੰਮਕਾਰ ਬਾਈ ਜੀ ਆਪਣਾ ਆਹ ਮੋਹਰਾ ਨਸਲ ਦੇ ਨਗੀਨਿਆਂ ਦਾ, ਯੋਧਿਆਂ ਦਾ ਕੰਮਕਾਰ ਹੈ ਆਪਣਾ ਬਾਈ।
ਹਾਂਜੀ, ਹਾਂਜੀ।
ਪਰਮਾਤਮਾ ਦੀ ਕਿਰਪਾ ਨਾਲ ਬੜਾ ਵਧੀਆ ਚੱਲਦਾ, ਬਹੁਤ ਮਾਣ ਸਤਿਕਾਰ ਮਿਲਦਾ ਬਾਈ, ਜਿੱਥੇ ਵੀ ਜਾਈਏ, ਜਿਹੜੇ ਵੀ ਹਲਕੇ ਦੇ ਵਿੱਚ ਜਾਈਏ।
ਹਾਂਜੀ, ਹਾਂਜੀ।
ਮੱਝ ਲੈ ਕੇ ਆਉਂਦਾ ਹੋਵਾਂ ਗੱਡੀ ਤੇ ਤਾਂ ਵੀ ਲੋਕ ਪਛਾਣ ਲੈਂਦੇ ਨੇ ਦੇਖ ਕੇ ਵੀ ਵੀਰ ਅਮਨਾ ਡੱਲੇ ਤੋਂ ਇਹ, ਜਾਂ ਕਿਤੇ ਆਪਦੀ ਗੱਡੀ ਤੇ ਨਿੱਜੀ ਤੌਰ ਤੇ ਵੀ ਕਿਸੇ ਪਿੰਡ 'ਚ ਗਿਆ ਹੋਵਾਂ, ਕਿਸੇ ਵਿਆਹ ਸ਼ਾਦੀ 'ਚ ਜਾਵਾਂ ਬਾਈ, ਉੱਥੇ ਵੀ ਜਾਣੀ ਤਕਰੀਬਨ ਵੀ ਜਿਹੜੀ ਜਗ੍ਹਾ ਤੇ ਵੀ ਜਿੱਥੇ ਵੀ ਚਲਿਆ ਜਾਵਾਂ ਬਾਈ, ਬਹੁਤ ਜ਼ਿਆਦਾ ਮਾਣ ਸਤਿਕਾਰ ਮਿਲਦਾ ਬਾਈ।
ਲੈ ਸੱਜਣੋ ਨਾ, ਅੱਜ ਬਾਈ ਆਪਣੇ ਕੋਲੇ ਨਾ, ਆਪਾਂ ਆਏ ਹੋਏ ਤੇ ਅੱਜ ਜਗਰਾਉਂ ਮੰਡੀ ਵੱਲ, ਤੇ ਬਾਈ ਆਪਾਂ ਨੂੰ ਉੱਥੋਂ ਲੈਣ ਗਿਆ ਤੇ ਬਾਈ ਨੂੰ ਮੇਰਾ ਖਿਆਲ ਹੈ ਘੱਟੋ ਘੱਟ 20 ਬੰਦਿਆਂ ਨੇ ਮੰਡੀ 'ਚ ਪਛਾਣਿਆ, ਪਛਾਣ ਕੇ ਬਾਈ ਨੂੰ ਮਿਲਣ ਆਏ, ਮਾਨ ਸਨਮਾਨ ਦਿੱਤਾ। ਇਹ ਵੀ ਸੱਜਣੋ ਨਾ ਇੱਕ ਪੈਸਾ ਜਿਹੜੀ ਚੀਜ਼ ਹੈ, ਉਹ ਚੀਜ਼ ਇੱਕ ਅਲੱਗ ਹੁੰਦੀ ਹੈ ਬਾਈ, ਹਨਾ, ਜਿਹੜਾ ਮਾਨ ਸਨਮਾਨ ਹੈ, ਮਾਨ ਸਨਮਾਨ ਇੱਕ ਅਲੱਗ ਚੀਜ਼ ਹੁੰਦੀ ਹੈ।
ਪੈਸਾ ਬਾਈ ਜੀ, ਪੈਸਾ ਤਾਂ ਦੇਖੋ ਹੱਥਾਂ ਦੀ ਮੈਲ ਹੈ। ਬੰਦਾ ਜ਼ਿੰਦਗੀ ਦੇ ਵਿੱਚ, ਅਸੀਂ ਵੀ ਬੜੇ ਪੈਸੇ ਕਮਾਏ ਬਾਈ, ਘੋੜਿਆਂ ਦੇ ਕੰਮਕਾਰ 'ਚ ਵੀ, ਹੋਰ ਵੀ ਜੇ ਕੋਈ ਕਿਸੇ ਪਾਸੇ ਕੰਮਕਾਰ ਕਰਦੇ ਆ ਬਾਈ, ਬੜੇ ਪੈਸੇ ਬਣਾਏ ਤੇ ਬੜੇ ਯਾਰ ਬਣਾਏ ਬਾਈ।
ਹਾਂਜੀ, ਹਾਂਜੀ। ਠੀਕ ਹੈ ਜੀ। ਹਾਂਜੀ।
ਔਰ ਜੋ ਚੀਜ਼ ਬਾਈ ਤੁਹਾਡੇ ਚੈਨਲਾਂ ਦੇ ਜ਼ਰੀਏ ਜੋ ਇਹਨਾਂ ਚੋਂ ਬਾਈ ਦੁੱਧ ਦੇ ਕੰਮ ਚੋਂ ਜਾਂ ਦੁੱਧ ਵਾਲੇ ਜਾਨਵਰਾਂ ਨੇ ਜੋ ਬਾਈ ਮਾਣ ਸਤਿਕਾਰ ਦਿੱਤਾ, ਮੋਹਰਾ ਨਸਲ ਨੇ ਬਾਈ ਜੋ ਮਾਣ ਸਨਮਾਨ ਦਿੱਤਾ, ਸੋ ਮੈਂ ਸਮਝਦਾ ਵੀ ਬਾਈ ਇਹ ਹਰ ਇੱਕ ਬੰਦੇ ਦੇ ਹਿੱਸੇ ਨਹੀਂ ਆਉਂਦਾ।
ਜਾਂ ਮਤਲਬ ਜੋ ਆਪਾਂ ਕਹਿ ਦਈਏ ਆ ਵੀ ਮੋਹਰਾ ਨਸਲ ਨੇ ਜਿਹੜਾ ਤੁਹਾਨੂੰ ਮਾਨ ਸਨਮਾਨ ਦਿੱਤਾ।
ਉਹ ਤੁਸੀਂ ਮੇਰੀ ਤਕਦੀਰ ਲਾ ਲਓ ਬਾਈ, ਜਾਂ ਮੇਰਾ ਕੰਮ ਕਰਨ ਦਾ ਤਰੀਕਾ, ਇਰਾਦਾ, ਨੇਕ ਇਰਾਦਾ ਲਾ ਲਓ, ਜਾਂ ਕੋਈ ਮੇਰੇ ਜਾਨਵਰ ਹੀ ਜਾਣੀ ਪ੍ਰਮਾਤਮਾ ਦੀ ਕਿਰਪਾ ਨਾਲ ਬਾਈ ਆਪਾਂ ਮਾੜੀ ਕਦੇ ਲਈ ਨਹੀਂ, ਨਾ ਕਦੇ ਅੱਜ ਤੱਕ
ਹਾਂਜੀ ਹਾਂਜੀ ਹਾਂ ਵੀ ਜਾਨਵਰ ਹੀ ਆਪਣੇ ਚੰਗੇ ਆਉਂਦੇ ਰਹੇ।
ਬਾਈ ਮਾੜੀ ਦੀ ਤਾਰੀਫ ਕਰੀ ਆਪਾਂ।
ਹਾਂਜੀ ਹਾਂਜੀ
ਸੋ ਇਹਨਾਂ ਕਰਕੇ ਲਾ ਲਓ ਵੀ ਜਾਣੀ ਬਹੁਤ ਜ਼ਿਆਦਾ ਇੱਜ਼ਤ ਮਾਣ ਸਤਿਕਾਰ ਬਾਈ ਪ੍ਰਮਾਤਮਾ ਨੇ ਬਖਸ਼ਿਆ।
ਠੀਕ ਹੈ ਜੀ, ਠੀਕ। ਬਾਈ ਅੱਜ ਆਪਾਂ ਕਿੰਨੇ ਜਾਨਵਰ ਲੈ ਕੇ ਆਏ ਹਾਂ?
ਬਾਈ ਜੀ ਜਾਨਵਰ ਆਪਣੇ ਕੋਲ ਤਿੰਨ ਨੇ ਜੀ ਤਕਰੀਬਨ ਹੀ ਬਾਈ, ਮੇਰੇ ਕੋਲ ਹਰ ਵਕਤ 3-4 3-4 ਜਾਨਵਰ ਬਾਈ ਤਿਆਰ ਹੁੰਦੇ ਨੇ ਤਾਜ਼ੇ।
ਸੱਜਣੋ, 3 ਤੋਂ 4 ਜਾਨਵਰ ਬਾਈ ਦੇ ਘਰੇ ਹਰ ਵਕਤ ਸੇਲ ਵਾਸਤੇ ਅਵੇਲੇਬਲ ਹੁੰਦੇ ਨੇ ਤੇ ਹੁੰਦੇ ਵੀ ਤਕਰੀਬਨ ਮੇਰਾ ਖਿਆਲ ਹੈ 15 ਪਲੱਸ ਹੀ ਹੁੰਦੇ ਨੇ ਆਪਣੇ ਕੋਲ, 15 ਤੋਂ ਸਟਾਰਟਿੰਗ ਹੁੰਦੀ ਹੈ।
15 ਤੋਂ ਘੱਟ ਵਾਲਾ ਬਾਈ ਜਾਨਵਰ ਆਪਾਂ ਲੈਂਦੇ ਨਹੀਂ, ਨਾ ਆਪਾਂ ਰੱਖਦੇ ਆ, ਨਾ ਕਿਸੇ ਵੀਰ ਭਰਾ ਨੂੰ ਦਿੰਨੇ ਆ ਬਾਈ। ਔਰ ਉਲਾਂਭਾ ਵੀ ਅੱਜ ਤੱਕ ਆਪਾਂ ਨੂੰ ਬਾਈ ਕਿਸੇ ਪਸ਼ੂ ਦਾ ਨਹੀਂ ਆਇਆ। ਜਿੰਨੇ ਵੀ ਅੱਜ ਤੱਕ ਬਾਈ ਕੋਈ 100 ਦੇ ਲਗਭਗ ਬਾਈ ਜਦੋਂ ਦਾ ਇਸ ਚੈਨਲਾਂ ਦੇ ਥਰੂ ਕੰਮ ਕਰਨ ਲੱਗਿਆ ਵੇਚ ਲੈਣਾ ਬਾਈ। ਤਕਰੀਬਨ ਰੋਜ਼ ਦੇ 2-3 ਪਸ਼ੂਆਂ ਦੀ ਸੇਲ ਆ ਮੇਰੇ ਕੋਲੇ, ਔਰ ਰੋਜ਼ ਦੇ 2-3 ਬਾਈ ਚੰਗੇ ਲੱਭ ਕੇ ਲੈ ਕੇ ਆਉਣਾ।
ਠੀਕ ਹੈ ਜੀ,
ਦਿਹਾੜੀ 'ਚ ਜੇ 50 ਪਸ਼ੂ ਦੇਖਦਾ ਤਾਂ ਮੇਰੇ ਫਿੱਟ 4 ਹੀ ਆਉਂਦੇ ਆ 50 ਚੋਂ ਬਾਈ। ਔਰ ਜਿਹੜੀ ਗੱਲ ਬਾਈ ਰਹੀ ਇੱਕ ਕੰਮ ਕਰਨ ਦੀ, ਦੇਖੋ ਨਾ ਤਾਂ ਮੈਨੂੰ ਕੋਈ ਬਾਈ ਮੇਰੀ ਮਜਬੂਰੀ ਵੀ ਹੈ ਨਹੀਂ ਕੋਈ ਇਹ ਕੰਮ ਕਰਨਾ, ਨਾ ਕੋਈ ਮੈਨੂੰ ਕੋਈ ਲਾਲਚ ਹੈ ਬਾਈ ਇਹਨਾਂ ਦੇ ਕੰਮ ਚੋਂ ਵੀ ਜੇ ਕੋਈ ਮੈਂ 1.5 ਲੱਖ ਦੀ ਮੱਝ ਮੈਨੂੰ ਕੋਈ 1,10,000 ਚ 15 ਚ ਮਿਲ ਗਈ ਤੇ ਵੀ ਮੈਂ ਉਹਨੂੰ ਆਪਦੇ ਘਰੇ ਲਿਆ ਕੇ ਮੈਂ 1.5 ਦੀ ਵੇਚਾਂ, ਜੇ 1,10,000 ਦੀ ਮਿਲ ਗਈ ਤੇ ਮੈਨੂੰ ਹੁੰਦਾ ਵੀ ਜੇ ਮੈਨੂੰ ਭਾਅ ਨਾਲ ਮਿਲੀ ਹੈ ਤਾਂ ਗਾਂਹ ਅਗਲੇ ਨੂੰ ਵੀ ਭਾਅ ਦੇ ਨਾਲ ਮਿਲੇ ਚੀਜ਼।
ਹਾਂਜੀ ਠੀਕ ਹੈ ਜੀ, ਠੀਕ ਹੈ।
ਮੈਂ ਕਦੇ ਬਾਈ ਪਸ਼ੂ ਦੇ ਵਿੱਚੋਂ ਕਮਾਈ ਕਰਨ ਵੇਲੇ ਕਦੇ ਲਾਲਚ ਨਹੀਂ ਕੀਤਾ ਬਾਈ ਅੱਜ ਤੱਕ।
ਲੈ ਹਾਂਜੀ,
ਬੜੀ ਪ੍ਰਮਾਤਮਾ ਨੇ ਜਿਹੜੀ ਸਬਰ ਦੀ ਦਾਤ ਬਖਸ਼ੀ ਹੈ।
ਨਹੀਂ ਇਹ ਗੱਲ ਤਾਂ ਹੈ ਸੱਜਣੋ, ਬਾਈ ਨਾ ਠੀਕ ਠੀਕ ਮਾਰਜਨ ਤੇ ਕੰਮ ਕਰਦਾ, ਕਿਉਂਕਿ ਜਦੋਂ ਆਪਾਂ ਵੱਡਾ ਬੁਰਕਾ ਭਰਦੇ ਆ ਉਹ ਆਪਾਂ ਥੋੜਾ ਟਾਈਮ ਹੀ ਕਰ ਸਕਦੇ ਆ ਸੱਜਣੋ। ਠੱਗੀ ਦਾ ਕੰਮ ਲਾ ਲਓ ਹਨਾ, ਮਹੀਨਾ 20 ਦਿਨ ਹੀ ਹੋ ਸਕਦਾ, ਪਰ ਜਿਹੜਾ ਸੱਚਾਈ ਦਾ ਕੰਮ ਆ, ਇੱਕ ਨੰਬਰ ਦਾ ਕੰਮ ਆ, ਉਹ ਸੱਜਣੋ ਚੱਲਦਾ ਲੰਬਾ ਟਾਈਮ ਆ। ਆਜੋ ਆਪਾਂ ਕਿਹੜੇ ਪਾਸੇ ਸ਼ੁਰੂ ਕਰੀਏ ਬਾਈ?
ਆਪਾਂ ਬਾਈ ਇਧਰੋਂ ਦੇਖ ਲੈਂਦੇ ਆ, ਆਹ ਪਲੂਣ ਕੱਟੀ ਆ ਬਾਈ ਜੀ ਮੂੰਹੋਂ
ਲੈ ਤਰਨਾ ਆ ਦਿਖਾ ਓਏ ਸਿੰਗ ਸੁੰਗ ਝੋਟੀ ਦਾ, ਨਗੀਨੇ ਦਾ ਇਹ ਸੱਜਣ ਲੈ ਕੇ ਆਉਂਦਾ, ਡਰਦੀ ਆ ਥੋੜਾ ਜਿਹਾ, ਦੂਰੋਂ ਦੂਰੋਂ ਦਿਖਾ ਦੀ, ਡਰਦੀ ਆ ਜਿਆਦੇ। ਸਿੰਗ ਸੁੰਗ ਦਿਖਾ ਝੋਟੀ ਦਾ, ਥੋੜਾ ਜਿਹਾ ਨੀਵਾਂ ਕਰਕੇ ਦਿਖਾ ਕੈਮਰਾ, ਐਂ ਦਿਖਾ ਉਹ ਇਹਦਾ ਸਿੰਗ ਦੇਖ, ਰੁਪਈਆ ਵੀ ਨਹੀਂ ਟੱਪਦਾ, ਆਲੇ ਦਾਲੇ ਦਿਖਾ ਦੇ, ਬਾਹਲਾ ਨਾ ਨੇੜੇ ਜਾਈ, ਡਰਦੀ ਆ, ਬਾਅਦ ਚਲਾ ਕੇ ਦਿਖਾ ਦਾਂਗੇ।
ਨਾ ਪੁੱਤ।
ਅਮਨ ਇਹਦਾ ਸੂਆ ਕਿਹੜਾ ਆਪਣਾ, ਕਿਹੜਾ ਸੂਆ ਇਹਦਾ,
ਇਹ ਪਲੂਣ ਆ ਵੀਰੇ, ਇਹ ਪਹਿਲੇ ਸੂਏ ਸੂਈ ਹੈ ਜੀ, ਮੂੰਹੋਂ ਚਾਰ ਦੰਦ ਹੈ ਜੀ ਇਹ।
ਦੰਦਾਂ 'ਚ ਕਿਵੇਂ ਹੋਊਗੀ?
ਇਹ ਆਪ M29 ਦੀ ਧੀ ਹੈ ਜੀ।
ਅੱਛਾ,
ਇਹਦੇ ਮਗਰ
ਆਪ ਸੱਜਣੋਂ M29 ਦੀ ਕੱਟੀ ਆ, ਮਾਂਗਰ ਵੀ ਕੱਟੀ ਆ ਬਾਈ, ਕੱਟੀ ਕਿਹੜੇ ਟੀਕੇ ਦੀ ਹੈ?
ਮਗਰ ਵੀ ਕੱਟੀ ਹੈ ਜੀ ਇਹਦੇ ਮਗਰ। ਇਹਦੇ ਮਗਰ ਜਿਹੜੀ ਲక్ష్ਮੀ ਡੇਅਰੀ ਫਾਰਮ ਵਾਲੇ ਕੋਹੇ ਨੂਰ ਦੀ ਕੱਟੀ ਹੈ ਬਾਈ ਜੀ ਇਹਦੇ ਮਗਰ।
ਲੈ ਸੱਜਣੋ ਇੱਕ ਨਾਲ ਇੱਕ ਮੋਹਰਾ ਨਸਲ ਫ੍ਰੀ ਮਿਲਦੀ ਆ ਤੁਹਾਨੂੰ, ਕਿਉਂਕਿ ਇੱਕ ਨਾਲ ਇੱਕ ਨਗੀਨਾ ਮਿਲ ਰਿਹਾ।
ਔਰ ਅੱਜ ਪੰਜਵਾਂ ਦਿਨ ਬਾਈ ਜੀ ਇਹਨੂੰ ਸੂਈ ਨੂੰ ਹੋਇਆ, ਔਰ 12 ਤੋਂ 13 ਲੀਟਰ ਬੌਲੀ ਤੋਂ ਖਾਲੀ ਹੋ ਕੇ ਸਟਾਰਟ ਹੋਈ ਆ ਬਾਈ ਇਹ ਕਰਮਾਂ ਵਾਲੀ, ਸਟਾਰਟਿੰਗ ਆ ਬਾਈ ਇਹਦੀ।
ਠੀਕ ਹੈ ਜੀ। ਅੱਛਾ, 12-13 ਕਿਲੋ ਤੋਂ ਸਟਾਰਟਿੰਗ ਹੈ।
ਤੇ ਔਰ ਦੁੱਧ ਨੂੰ ਇਹ ਬਾਈ ਬੜੀ ਮੈਨੂੰ ਇਹ ਤੋਂ ਉਮੀਦ ਆ ਵੀ ਪਲੂਣ ਕੱਟੀਆਂ ਦੇ ਵਿੱਚ ਬਹੁਤ ਜ਼ਿਆਦਾ ਚੰਗੇ ਦੁੱਧ ਤੇ ਚੱਲੂਗੀ ਇਹ ਕਰਮਾਂ ਵਾਲੀ ਬਾਈ।
ਨਾ ਬਾਈ ਇਹਦਾ ਸਰੀਰਕ ਢਾਂਚਾ ਵੀ ਦੱਸਦਾ ਵੀ ਜਾਨਵਰ ਦੁੱਧ ਦੇਣ ਵਾਲਾ। ਬਾਕੀ ਰੰਗ ਰੁੰਗ ਨਾ ਕਰਨ, ਰੰਗ ਰੁੰਗ ਦਿਖਾ ਦਿਓ, ਜਮਾਂ ਹੀ ਕਾਲਾ ਜੈਡ ਬਲੈਕ ਰੰਗ ਆ। ਤੇ ਬਾਕੀ ਹਾਰ ਸ਼ਿੰਗਾਰ ਦਾ ਵੀ ਆਪਾਂ ਨੂੰ ਬਣ ਗਿਆ ਸ਼ੌਂਕ ਥੋੜਾ ਜਿਹਾ ਹਨਾ, ਵੀ ਸ਼ਿੰਗਾਰ ਦੇ ਨਾਲ ਜਾਨਵਰ ਜੱਚ ਜਾਂਦਾ ਥੋੜਾ ਜਿਹਾ।
ਹਾਂ ਨਹੀਂ ਜ਼ਿਆਦਾ ਬਾਈ ਜਾਨਵਰ ਜਾਨਵਰ ਵੀ ਜੱਚਦਾ ਬਾਈ, ਆ ਕੇ ਥੋੜਾ ਜਿਹਾ ਨੇ ਜੀ ਨਹੀਂ ਸੀ ਲਾਇਆ ਇੱਕ, ਔਰ ਬਾਕੀ ਦਾਣੇ ਫੱਕੇ ਦਾ ਵੀ ਫਰਕ ਪੈ ਜਾਂਦਾ ਥੋੜੀ ਉਹਨੂੰ, ਜਿਵੇਂ ਬੈਵਾਦੀ ਵੀ ਆਪਾਂ ਕਹਿ ਸਕਦੇ ਹਾਂ, ਬੈਵਾਦੀ ਹੋ ਗਈ ਸੀ।
ਹਾਂਜੀ ਹਾਂਜੀ। ਅੱਛਾ ਜੀ। ਹਾਂ ਜੀ, ਬੈਬਾਦੀ ਚਾਰ ਚੂਰ ਖਾਂਦਾ ਹੁੰਦਾ ਹਨਾ ਜਾਨਵਰ, ਉਹਦੇ ਕਰਕੇ ਕਈ ਵਾਰੀ ਹੋ ਜਾਂਦੀ।
ਹਾਂਜੀ, ਨਹੀਂ ਆਪਾਂ ਤਾਂ ਚਾਰ ਪਾਉਂਦੇ ਨਹੀਂ ਆਪਣਾ ਗੁਰੂ ਜੀ ਦਾ।
ਠੀਕ ਹੈ, ਪਿੱਛੋਂ ਆਇਆ ਹੁੰਦਾ ਨਾ ਜਾਨਵਰ ਕਈ ਵਾਰੀ।
ਹਾਂ, ਪਿੱਛੋਂ ਚਾਰ ਚੂਰ ਖਾਂਦਾ ਆਪਣੇ ਕੋਲੇ ਆ ਕੇ, ਜਿੱਦਾਂ ਬਈ ਬਨੌਲਾ ਖਲ ਹੋ ਗਈ ਬਾਈ, ਸਰੋਂ ਦੀ ਖਲ ਹੋ ਗਈ, ਫਿਲਹਾਲ ਤਾਂ ਇਹਨੂੰ ਇਹੀ ਦੋ ਚੀਜ਼ਾਂ ਚੱਲਦੀਆਂ ਨੇ।
ਠੀਕ ਹੈ ਜੀ, ਠੀਕ ਹੈ, ਠੀਕ। ਹੁਣ ਅਮਨ ਅੱਜ 5 ਦਿਨ ਹੋ ਗਏ, ਅੱਜ ਆਪਣੇ ਲੀਟਰਾਂ ਚ ਲਾ ਲੈ, ਕੰਡੇ ਤੇ ਲਾ ਲੈ, ਕਿੰਨਾ ਦੁੱਧ ਤਿਆਰ ਹੈ
ਔਰ ਲੀਟਰ ਦੇ ਥੱਲੇ ਬਾਈ 13 ਹੋਣਗੇ, ਕੰਡੇ ਤੇ ਕੋਈ ਬੰਦਾ ਧਰ ਲਵੇ ਤਾਂ 12 ਕਿਲੋ ਬੌਲੀ ਹੋਊਗੀ।
ਕੰਡੇ ਤੇ ਲਾ ਲੈ ਸੱਜਣੋ?
ਬੱਚੇ ਦੇ ਹਜੇ ਕੱਟੀ ਦੇ ਨਾੜੂਆ ਵੀ ਨਾਲ ਆ ਬਾਈ, ਉਹ ਵੀ ਦਿਖਾ ਦਿੰਦੇ ਆ ਆਪਾਂ।
12 ਕਿਲੋ, 12 ਕਿਲੋ ਬੌਲੀ ਬਹੁਤ ਹੁੰਦੀ ਆ ਭਲੂਣ ਝੋਟੀ ਨੂੰ।
ਹਾਂਜੀ,
ਇੱਥੇ ਤੁਸੀਂ ਸੱਜਣੋ 2 ਟਾਈਮ 4 ਟਾਈਮ ਬਾਈ ਤਸੱਲੀ ਹਨਾ ਆਪਾਂ ਕਰਾ ਕੇ ਤੋਰਾਂਗੇ।
ਉਧਰ ਆ ਪਰਲੇ ਪਾਸੇ ਵੀਰੇ ਇਹਦੇ ਕੱਟੀ ਖੜੀ ਹੈ, ਕੱਟੀ ਦੇ ਨਾੜੂਆ ਵੀ ਦਿਖਾ ਦਿਓ ਨਾਲ।
ਲੈ ਨਾਲ ਇਹਦੇ ਕੱਟੀ ਖੜੀ ਆ, ਕੱਟੀ ਦਾ ਨਾੜੂਆ ਦਿਖਾ ਦੀ ਤਰਨ, ਪਤਾ ਲੱਗ ਜਾਂਦਾ ਜਾਨਵਰ ਦਾ ਵੀ ਕੱਚੀ ਸੂਈ ਹੋਈ ਆ, ਕੱਟੀ ਆ ਨਾਲ ਵਾਲੀ ਆ।
ਹਾਂ, ਆ ਜਿਹੜੀ ਕੱਟੀ ਖੜੀ ਆ ਬਾਈ, ਇਹਦੇ ਨਾੜੂਆ ਦਾ। ਹਾਂ, ਕੱਟੀ ਆ ਉਰਲੀ ਇੱਧਰਲੀ।
ਨਾੜੂਆ ਤੁਸੀਂ ਸੱਜਣੋ ਦੇਖ ਸਕਦੇ ਹੋ, ਬਿਲਕੁਲ ਕੱਚਾ ਨਾੜੂਆ ਨਾਲ ਹੀ ਹੈ। ਨੇੜੇ ਲਾ ਕੇ ਦਿਖਾ ਦੇ ਨਾੜੂਏ ਦੇ ਸਮਾਰ ਕੇ। ਇਹ ਸੱਜਣੋ ਇਹਦੇ ਮਗਰ ਕੱਟੀ ਆ। ਅਮਨ ਇਹਦੇ ਪੈਸੇ ਕਿੰਨੇ ਲਵਾਂਗੇ ਆਪਾਂ?
ਇਹ ਬਾਈ ਇਹ ਅਣਮੁੱਲੀਆਂ ਚੀਜ਼ਾਂ ਨੇ। ਦੇਖੋ ਜੇ ਮੈਂ ਬਾਈ ਇਹੋ ਜਿਹੀਆਂ ਚੀਜ਼ਾਂ ਦਾ ਹੀ ਬਾਈ ਮੈਂ ਆਸ਼ਿਕ ਹਾਂ ਬਈ, ਲੱਭਦਾ ਕਈ ਵਾਰੀ ਕੋਈ ਇਹੋ ਜਿਹੀ ਲੈਣ ਦੀ ਖਾਤਰ ਮੈਨੂੰ 10 ਵੀ ਦੇਖਣੀਆਂ ਪੈਂਦੀਆਂ, 20 ਵੀ ਦੇਖਣੀਆਂ ਪੈਂਦੀਆਂ, 50 ਵੀ ਦੇਖਣੀਆਂ ਪੈਂਦੀਆਂ, ਔਰ ਲੈਣੀ ਤਾਂ ਆਪਾਂ ਇੱਕ ਹੀ ਹੁੰਦੀ ਆ ਬਾਈ ਉਹਨਾਂ ਚੋਂ।
ਫੇਰ ਵੀ ਮੰਗਣੇ ਤਾਂ ਪੈਣੇ ਆ। ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਜਾਇਜ਼ ਰੇਟ ਹੋਵੇ, ਜ਼ਿਆਦਾ ਚੰਗੀ ਚੀਜ਼ ਹੋਵੇ ਬਾਈ, ਜਿਹੜੇ ਘਰੇ ਬੂਟਾ ਲਾਉਣ ਵਾਲੀ ਚੀਜ਼ ਆ ਬਾਈ ਇਹ।
ਹਾਂ ਜੀ ਹਾਂ।
ਯਾਨੀ ਕੋਈ ਬੰਦਾ 20 ਕਿਲੋ ਵਾਲੀ ਮੱਝ ਲਊਗਾ ਅੱਜ ਤੇ 20 ਕਿਲੋ ਵਾਲੀ ਦਾ ਮੁਕਾਬਲਾ ਇਹ ਅੱਜ ਕਰਦੀ ਆ ਬਾਈ। ਚੰਗੇ ਅਨਾੜੀ ਬੰਦੇ ਨੂੰ ਖਿਡਾਰੀ ਬਣਾਉਣ ਵਾਲੀ ਝੋਟੀ ਆ ਬਾਈ ਇਹ। ਕਿਉਂਕਿ
ਫਿਕਸ ਰੇਟ ਕੀ ਰਹੂਗਾ ਇਹਦਾ?
ਇਹਦਾ ਬਾਈ ਜੀ ਮੁੱਲ ਤਾਂ ਆਪਾਂ ਕਰਨ ਨੂੰ ਕਰ ਲਈਏ, ਚਾਹੇ 1,40,000 ਕਰ ਦਈਏ, 45 ਕਰ ਦਈਏ, ਪਰ 1,38,000 ਦੀ ਝੋਟੀ ਦੇਵਾਂਗੇ ਬਾਈ ਇਹ ਆਪਾਂ।
ਉਹਦੇ ਚੋਂ ਛੋਟ ਛੱਪਾ ਮਾਨਤਾਨ ਘਰੇ ਆਏ ਦਾ।
ਹਾਂ, ਮਾਣ ਤਾਣ ਉਹਦੇ ਵਿੱਚੋਂ ਹੋ ਜਾਊਗਾ ਜੀ।
ਲੈ ਸੱਜਣੋ 1,38,000 ਚ ਚਾਰ ਦੰਦ ਦਾ ਤੁਹਾਨੂੰ ਇਹ ਨਗੀਨਾ ਮਿਲੂਗਾ। ਉਹ ਸਿੰਗ ਸੁੰਗ ਬਿਲਕੁਲ ਕਿਸੇ ਪਾਸਿਓਂ ਝੋਟੀ ਹੱਥ ਨਹੀਂ ਧਰਾਉਂਦੀ। ਆਪਾਂ ਲੰਬਾਈ ਦੀ ਗੱਲ ਕਰ ਲਈਏ, ਇਹਦੇ ਕੱਦ ਦੀ ਗੱਲ ਕਰ ਲਈਏ ਸੱਜਣੋ, ਤਾਂ ਪੰਜੇ ਕੱਕਿਆਂ 'ਚ ਝੋਟੀ ਪੂਰੀ ਆ ਤੇ ਥਣ ਵੀ ਨਾ ਮੁੱਠੀ ਵਾਲਾ ਲੱਗਿਆ ਚਵਾਈ ਦਾ,
ਔਰ ਬਾਈ ਜਿਹੜੀ ਇਹਨੂੰ ਚਵਾਈ ਲੱਗੀ ਆ, ਕਦੇ ਗਾਂ ਦੀ ਧਾਰ ਤਾਂ ਕਿਹੜੀ ਹੋ ਜੂ, ਪਰ ਜਿਹੜੀ ਇਹਦੀ ਚਵਾਈ ਆ ਬਾਈ ਜੀ, ਉਹ ਮੱਝਾਂ ਦੇ ਵਿੱਚ ਜਾਨੀ ਇਹੋ ਜਿਹੀ ਚਵਾਈ ਬਾਈ।
ਜਮਾ ਫੋਕੀ ਚਵਾਈ ਹੈ। ਲੈ ਗੱਲ ਖੋਲ ਕੇ ਚਲਾ ਦਿਓ ਇੱਕ ਵਾਰੀ। ਲੈ ਸੱਜਣੋ ਨਾ ਨੇੜੇ ਤੋਂ ਫੜ ਲਿਓ, ਥੋੜਾ ਜਿਹਾ ਡਰਦੀ ਆ ਤਰਨ, ਥੋੜਾ ਜਿਹਾ ਦੂਰ ਰਹੀ ਨਾ ਇਹਦੇ ਤੋਂ, ਡਰਦੀ ਆ ਉਹ ਕੈਮਰੇ ਤੋਂ।
ਫਿਰ ਖੋਲ ਕੇ
ਥੋੜਾ ਜਿਹਾ ਬੋਚ ਕੇ ਨਾ ਤੁਰਦੀ ਦਾ ਦਿਖਾ ਦੇ ਇਹਦਾ ਵਿਅਕਤੀ ਦਾ ਆਪਣੀਆਂ ਆ ਲਾ ਦੇ ਲੇਵੇ ਦੇ ਲਵੇ ਲਾ ਦੇ, ਕੋਈ ਗੱਲ ਨਹੀਂ, ਲੇਵਾ ਦਿਖਾ ਦੇ।
ਮੈਨੂੰ ਇੰਨਾ ਵੀ ਨਹੀਂ ਡਰਦੀ ਬਾਈ, ਐ ਨਹੀਂ ਕਰਦੀ ਜੀ। ਹਾਂ, ਪੁੱਠਾ ਪੱਠਾ ਦਿਖਾ ਸਿਰਾ ਇਹਦਾ।
ਤੇ ਉੱਤੋਂ ਨਾ ਤਰਨ ਦੀ ਚੜਾਈ ਚੜੂਈ ਵੀ ਦਿਖਾ ਦੇ, ਪੁੱਠੇ ਦੀ ਚੜਾਈ ਵੀ ਦਿਖਾ ਦੇ, ਉੱਤੋਂ ਪਿੱਠ ਦੀ ਚੜਾਈ ਦਿਖਾ ਦੇ। ਤੇ ਲੰਬਾਈ ਚੜਾਈ ਤਾਂ ਮੈਨੂੰ ਤਾਂ ਨਾ ਐ ਲੱਗਦੀ ਆ, ਜਦੋਂ ਤੁਸੀਂ ਨਾ ਸੱਜਣੋ ਕੈਮਰੇ ਦੀ ਗੱਲ ਹੋਰ ਆ, ਜਦੋਂ ਤੁਸੀਂ ਨੇੜੇ ਆ ਕੇ ਝੋਟੀ ਦੇਖੋਗੇ ਨਾ।
ਆ ਜਾ, ਇੱਥੇ ਕੱਟੀ ਕੋਲ ਕਰ ਦਿਓ, ਕੋਈ ਨਹੀਂ ਕੁਛ ਨਹੀਂ, ਇੱਥੇ ਕਰ ਦਿਓ, ਕਰ ਦਿਓ, ਕਰ ਦਿਓ।
ਕੋਈ ਨੀ ਕੋਈ ਨਾ, ਕੱਟੀ ਕੋਲੇ ਖੜਾ ਲੈ, ਆ ਜਾ ਲਿਆ ਕੈਮਰਾ ਨੇੜੇ ਲਿਆ,
ਹੁਣ ਦਿਖਾ ਮਗਰ ਦੀ ਲੇਵਾ ਇਹਦਾ ਕੱਟੀ ਕੋਲ ਖੜੀ ਦਾ। ਬਸ ਪੁੱਤ ਬਸ, ਕੋਈ ਨਹੀਂ, ਕੋਈ ਨੀ।
ਲੈ ਲੇਵਾ ਲੂਵਾ ਦਿਖਾ ਦੇ ਇਹਦਾ ਉਹ ਸਮਾਰ ਕੇ।
ਸ਼ਾਬਾਸ਼,
ਆ ਪੈਰ ਗਾਹਾਂ ਕਰਾਈਆਂ ਮੈਂ ਨਿੱਕੇ ਦਾ
ਤੋਰੋ ਮਾੜੀ ਜਿਹੀ ਗਾਂਹ ਨੂੰ। ਬਸ ਬਸ ਬੇਟਾ ਬਸ।
ਇੱਕ ਪੈਰ, ਬਸ ਬਸ। ਲੈ ਸੱਜਣੋ ਨਾ ਉੱਤੋਂ ਪੁੱਠੇ ਦੀ ਚੜਾਈ ਦੇਖ ਸਕਦੇ ਹੋ, ਰੰਗ ਦੇਖ ਸਕਦੇ ਹੋ, ਤੇ ਇੱਥੇ ਤੋਂ ਨਾ ਸੱਜਣੋ ਲੇਵਾ ਲੂਵਾ ਦੇਖ ਸਕਦੇ ਹੋ, ਤੇ ਥਣ ਥਣੌਟ ਦੇਖ ਸਕਦੇ ਹੋ ਕਿੰਨਾ ਟੌਪ ਦਾ ਇਹਨੂੰ ਝੋਟੀ ਨੂੰ ਲੱਗਿਆ ਹੋਇਆ।
ਇਹ ਉਹ ਦੇਖ ਸਕਦੇ ਹੋ ਸੱਜਣੋ, ਕੱਲਾ ਕੱਲਾ ਥਣ ਹੈ ਤੇ ਦੂਰੀ ਤੇ ਥਣ ਲੱਗਣ ਨਿਖੜਵੇਂ। ਬਾਕੀ ਥੋੜਾ ਜਿਹਾ ਘਬਰਾਉਂਦੀ ਹੈ ਜਦੋਂ ਨਾ ਸੱਜਣੋ ਤੁਸੀਂ।
ਨੂਰਾ ਬਾਈ ਆਪਾਂ ਨਾਂ ਰੱਖਿਆ ਇਹਦਾ।
ਓਏ ਨਾਂ ਵੀ ਸੱਜਣੋ ਲੈ ਮੈਂ ਤਾਂ ਭੁੱਲ ਗਿਆ ਸੀ, ਓਏ ਬਾਈ ਦੱਸ ਦਿੰਦਾ ਹੁੰਦਾ ਆਪਾਂ ਨੂੰ, ਕਹਿੰਦਾ ਨੂਰਾ ਨਾਮ ਹੈ ਇਹਦਾ, ਨੂਰਾ। ਬਾਕੀ ਹੈਗੀ ਵੀ ਨੂਰਾ ਯਾਰ, ਕਮਾਲ ਦੀ ਚੀਜ਼ ਹੈ, ਕੱਦ ਕਾਠ ਲੰਬਾਈ। ਬਾਹਲੇ ਸੱਜਣ ਨਾ ਮੈਨੂੰ ਐ ਕਹਿਣਗੇ ਵੀ ਤੂੰ ਸਪਲਾਈ ਬਾਹਲੀ ਲਾਈ ਜਾਂਦਾ, ਕਿਉਂਕਿ ਸੱਜਣੋ ਨਾ ਕੋਈ ਚੰਗਾ ਨਗ ਜਦੋਂ ਦੇਖਣ ਨੂੰ ਕੋਈ ਚੰਗਾ ਬੂਟਾ ਮਿਲਦਾ ਨਾ, ਸਪਲਾਈ ਨਾ ਮੱਲੋ ਮੱਲੀ ਮੈਥੋਂ ਲੱਗ ਜਾਂਦੀ ਆ, ਰੁਕਿਆ ਨਹੀਂ ਜਾਂਦਾ।
ਬੂਟਾ ਲਾਉਣ ਵਾਲੀ ਬਾਈ ਚੀਜ਼ ਐ ਹੈ।
ਤੂੰ ਬਾਕੀ ਨਾ ਜਦੋਂ ਕੈਮਰੇ ਦੀ ਗੱਲ ਹੋਰ ਆ, ਜਦੋਂ ਨੇੜੇ ਆ ਕੇ ਝੋਟੀ ਨੂੰ ਦੇਖੋਗੇ ਨਾ, ਉਦੋਂ ਤੁਸੀਂ ਦੇਖਦੇ ਹੀ ਰਹਿ ਜਾਓਗੇ, ਐਡਾ ਚੰਗਾ ਜਾਨਵਰ ਆ। ਹੁਣ ਨਾ ਤਰਨ 2 ਨੰਬਰ ਤੇ ਆ ਜਾ, ਆ ਵੀ ਦਿਖਾ ਦੇ 2 ਨੰਬਰ ਵਾਲੀ।
ਇਹਦੀ ਬਾਈ ਮੈਂ ਦੋ ਗੱਲਾਂ ਇਹਦੇ ਬਾਰੇ ਹੋਰ ਬੋਲਾਂ, ਵੈਸੇ ਮੇਰਾ ਜੀ ਨਹੀਂ ਕਰਦਾ ਰੁਕਣ ਨੂੰ ਬਈ ਇਹਦੇ ਬਾਰੇ ਜੀ ਤਾਂ ਕਰਦਾ ਵੀ ਇਹਦੀ ਜਿੰਨੀ ਤਾਰੀਫ
ਥੋੜਾ ਜਿਹਾ ਨਾ ਫਿਰ ਸਮੇਂ ਦੇ ਆਭਾਸ ਕਰਨਾ, ਹਨੇਰਾ ਨਾ ਹੋ ਜੇ, ਆਪਾਂ ਤਾਂ ਕਹਿੰਦੇ ਆ ਵੀਡੀਓ ਸਾਫ਼ ਬਣਾਉਣੀ ਆ ਜਮਾ।
ਜਿੰਨੀ ਵੀ ਤਾਰੀਫ ਬਾਈ ਇਹਦੀ ਕਰੀ ਜਾਵੇ ਥੋੜੀ ਹੈ ਬਾਈ।
ਹਾਂਜੀ,
ਐਤਕੀ ਦਾ ਜਿਹੜਾ ਦੁੱਧ ਦੇਣਾ ਦੇਣਾ ਬਾਈ ਇਹਨੇ, ਅਗਲੇ ਸੂਏ ਦੁੱਧ ਇਹ ਝੋਟੀ 20 ਤੋਂ ਪਲੱਸ ਦੇਊਗੀ।
ਉਹ ਡਬਲ ਡਬਲ ਰੁਪਈਆਂ ਦੀ ਬਣਨ ਵਾਲੀ ਚੀਜ਼ ਆ ਉਹ ਸੱਜਣੋ, ਅਗਲੇ ਸੂਏ ਡਬਲ ਰੁਪਈਆਂ ਦੀ।
ਅਨਾੜੀ ਬੰਦੇ ਨੂੰ ਖਿਡਾਰੀ ਇਦਾਂ ਬਣਾਊਗੀ ਬਾਈ ਇਹ, ਕਿਉਂਕਿ ਜਿਹੜਾ ਆਪਾਂ ਅੱਜ ਇਹਦਾ ਮੁੱਲ ਰੱਖਿਆ ਬਾਈ 15 ਕਿਲੋ ਵਾਲੀ ਝੋਟੀ ਦੇ ਹਿਸਾਬ ਨਾਲ ਆਪਾਂ ਇਹਦਾ ਮੁੱਲ ਰੱਖਿਆ ਬਾਈ, ਔਰ ਦੁੱਧ ਇਹ 16-17 ਲੀਟਰ ਦੇਊਗੀ।
ਹਾਂਜੀ ਹਾਂਜੀ ਹਾਂਜੀ,
ਵੱਧ ਦੇ ਦੇ ਤਾਂ ਵੱਧ ਹੀ ਦੇ ਦੇਵੇ ਕਰਮਾਂ ਵਾਲੀ ਬਾਈ।
ਖੁੱਲਾ ਪਾਊਗੀ ਸੱਜਣੋ। ਜਿਹੜੀ ਝੋਟੀ ਹੁਣ 12 ਕਿਲੋ ਕੰਡੇ ਦੇ ਤੋਲ ਤੋਂ ਸਟਾਰਟ ਹੈ ਪੰਜਵੇਂ ਦਿਨ, ਉਹ ਤੁਸੀਂ ਕਾਰੀਗਰ ਸਾਰੀ ਨੇ ਅੱਜ ਕੱਲ ਆਪਦੇ ਘਰੇ, ਅਣਜਾਣ ਨਾ ਅੱਜ ਕੱਲ ਕੋਈ ਬੰਦਾ ਨਹੀਂ ਹੈਗਾ ਆਮਨੇ, ਹਰੇਕ ਬੰਦਾ ਹਿਸਾਬ ਕਿਤਾਬ ਲਾ ਲਾਂਦਾ।
ਅਗਲੇ ਸੂਏ ਬਾਈ ਇਹ ਝੋਟੀ ਬਣ ਕੇ ਵੇਚਣੀ ਹੋਵੇ ਅੱਜ ਵੀ, ਜਾਨੀ ਜੇ ਇਹਨੂੰ ਦੁੱਧ ਤੇ ਤਿਆਰ ਕਰਕੇ ਵੇਚੂਗਾ ਤਾਂ ਬਾਈ 1.5 ਲੱਖ ਤੋਂ ਬਾਹਰ ਵੇਚ ਦੂੰਗਾ। ਪਰ ਮੇਰੀ ਇਹੋ ਜਿਹੀ ਆਦਤ ਨਹੀਂ ਹੈਗੀ ਵੀ ਮੈਂ ਪੈਸੇ ਦਾ ਲਾਲਚ ਕਰਾਂ ਇਹਨਾਂ ਦੇ ਕੰਮ ਦੇ ਵਿੱਚ ਬਾਈ। ਮੈਨੂੰ ਇਹ ਚੀਜ਼ ਜਾਇਜ਼ ਰੇਟ ਦੇ ਵਿੱਚ ਮਿਲੀ ਹੈ ਤੇ ਮੈਂ ਵੀ ਜਾਇਜ਼ 'ਚ ਦੇਣੀ ਹੈ।
ਤੇ ਬਾਈ ਕਹਿੰਦਾ ਜਾਇਜ਼ ਰੇਟ 'ਚ ਹੀ ਦੇ ਦਾਂਗੇ।
ਤੇ ਅਗਲੇ ਸੂਏ ਝੋਟੀ ਬਾਈ 2 ਲੱਖ ਤੋਂ ਬਾਹਰ ਦੀ ਮੈਂ ਖਰੀਦੂੰਗਾ, ਇਹਦਾ ਗਾਹਕ ਸਭ ਤੋਂ ਪਹਿਲਾਂ ਮੈਂ ਹੋਊਂਗਾ, ਕੋਈ ਸੱਜਣ ਲੈ ਕੇ ਜਾਊਗਾ ਦੂਜੇ ਸੂਏ ਤਿਆਰ ਕਰਕੇ।
ਲੈਣਾ ਸੱਜਣੋ, ਜਦੋਂ ਤੁਸੀਂ ਨੇੜੇ ਆ ਕੇ ਦੇਖੋਗੇ ਤੁਹਾਨੂੰ 19 ਨਹੀਂ ਲੱਗਦੀ, 21 ਝੋਟੀ ਲੱਗੂ। ਆ ਜਾ ਤਰਨਾ, ਦਿਖਾ ਦੇ 2 ਨੰਬਰ ਵਾਲੀ ਓਏ। ਇਹਦੇ ਵੀ ਬਾਈ ਨੇ ਨਾ ਪਟੇ ਪੁਟੇ ਪਾ ਕੇ, ਜਮਾ ਚੁੰਨੀਆਂ ਚਾਨੀਆਂ ਪਾ ਕੇ, ਇਹ ਵੀ ਜਾਨਵਰ ਬਾਹਲਾ ਵੱਡਾ ਯਾਰ ਹਨਾ। ਲੈ ਮੈਂ ਮੇਰੇ ਨੇੜੇ ਖੜ ਕੇ ਨਾ ਕੱਦ ਦਾ ਆਈਡੀਆ ਲਾਈ ਮਾੜਾ ਜਾ। ਲੈ ਤਰਨ, ਲੈ ਮੇਰਾ ਕੱਦ ਨਾ 5'7 ਆ ਸੱਜਣੋ, ਮੇਰੇ ਕੱਦ ਦੇ ਹਿਸਾਬ ਨਾਲ ਤੁਸੀਂ ਜਾਨਵਰ ਦਾ ਆਈਡੀਆ ਲਾ ਲਿਓ ਓਏ, ਕਿੱਡੀ ਲੰਬੀ ਆ, ਮੋਢੇ ਦੇ ਬਰਾਬਰ ਆਉਂਦੀ ਆ ਮੇਰੇ।
ਨਾ ਪੁੱਤ ਨਾ, ਖੜ ਜਾ, ਕੁਛ ਨਹੀਂ ਕਹਿੰਦਾ ਸਿਰਾ ਕਮਲਾ।
ਤੇ ਉੱਤੋਂ ਚਗਾਠਾ ਚਗੂਠਾ, ਪਿੱਠ ਪੁੜੇ ਦੀ ਚੜਾਈ ਜਦੋਂ ਤੁਰੂਗੀ। ਅਮਨ ਇਹਦਾ ਕਿਹੜਾ ਸੂਆ ਬਾਈ?
ਇਹ ਵੀਰੇ ਕਹਿਣ ਨੂੰ ਤਾਂ ਚਾਹੇ ਮੈਂ ਕਿਸੇ ਨੂੰ ਸੱਜਣ ਨੂੰ ਦੂਜਾ ਸੂਆ ਵੀ ਕਹਿ ਦਿਆਂ, ਪਰ ਇਹ ਤੀਜੇ ਸੂਏ ਸੂਈ ਆ ਬਾਈ ਝੋਟੀ।
ਹਾਂ ਦੂਜੇ 'ਚ ਖੱਪਦੀ ਆ ਹਨਾ, ਪਰ ਆਪਾਂ ਨੇ ਝੂਠ ਬੋਲਣ ਵਾਲਾ ਕੰਮ ਤਾਂ ਉਹੀ ਵੀ ਆਪਾਂ ਨੇ ਕੰਮ ਕਰਨਾ,
ਦੂਜੇ ਚ ਵੀ ਹਾਂ, ਆਪਾਂ ਝੂਠ ਨਹੀਂ ਬੋਲਣਾ ਬਾਈ। ਤੇ ਦੂਜਾ ਸੂਆ ਵੀ ਕਰਮਾਂ ਵਾਲੀ ਨੂੰ ਜਿਹੜਾ ਸਿੰਗ ਲੱਗਿਆ, ਜਿਹੜਾ ਮੂੰਹ ਲੱਗਿਆ, ਇਹਨੂੰ ਚਾਹੇ ਦੋ ਸੂਏ ਹੋਰ ਪੀ ਕੇ ਵੀ ਆਪਾਂ ਦੂਜਾ ਸੂਆ ਕਹਿ ਲਈਏ, ਫੇਰ ਵੀ ਇਹ ਦੂਜਾ ਹੀ ਚੱਲੀ ਜਾਊਗੀ।
ਫੇਰ ਵੀ ਦੂਜੀ ਚੱਲੀ ਜਾਊਗੀ ਹਨਾ।
ਪਰ ਇਹ ਤੀਜੇ ਸੂਏ ਸੂਈ ਆ ਬਾਈ ਤੇ ਤੀਜਾ ਹੀ ਦਿਨ ਅੱਜ ਇਹਨੂੰ ਸੂਈ।
ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਇਹਨੂੰ? ਤੀਜਾ ਦਿਨ। ਬੱਚਾ ਕੀ ਹੈ ਇਹਦੇ ਨਾਲ?
ਬੱਚਾ ਇਹਦੇ ਨਾਲ ਬਾਈ ਮੇਲ ਕਾਫ ਆ, ਕੱਟਾ।
ਅੱਛਾ ਕੱਟਾ ਇਹਦੇ ਨਾਲ।
ਹਾਂ, ਇਹਦੇ ਨਾਲ ਕੱਟਾ ਬਾਈ।
ਇਹਦੇ ਥੱਲੇ ਕਿੰਨੀ ਕੁ ਬੌਲੀ ਤਿਆਰ ਹੋਊ ਬਾਈ ਹੁਣ?
ਉਹਦਾ ਆਪਾਂ ਨੂੰ ਕੱਟੇ ਦਾ ਆਪਾਂ ਨੂੰ ਸੀਮਨ ਨਹੀਂ ਪਤਾ ਵੀ ਬਾਈ ਕਿਹੜੇ ਕੱਟੇ, ਕਿਹੜੇ ਸੀਮਨ ਦਾ ਕੱਟਾ, ਪਰ ਔਰ ਜਿੱਦੇ ਕੱਟਾ ਵੀ ਬਣੂਗਾ ਬਾਈ ਉਹਦੇ ਨਾਲੋਂ ਵੀ ਵੱਡਾ ਬਣੂਗਾ, ਜੇ ਕਿਸੇ ਦੇ ਅੰਗ ਪੈਰ ਨੇ।
ਠੀਕ ਹੈ ਜੀ। ਨਾ ਨਾ ਬਾਹਲੀ ਵੱਡੀ ਆ ਸੱਜਣੋ, ਫੇਰ ਕਹਿ ਦੋਗੇ ਸਪਲਾਈ ਲਾਈ ਜਾਂਦਾ, ਜਦੋਂ ਤੁਰੂਗੀ ਨਾ ਕੈਮਰੇ 'ਚ ਤੁਹਾਨੂੰ ਜੱਜਮੈਂਟ ਹੋਊਗੀ।
ਜਾਨੀ ਬਾਈ ਜਿੰਨੀਆਂ ਅੱਜ ਤੱਕ ਵੇਚੀਆਂ ਆਪਾਂ ਵੱਡੀਆਂ ਬਹੁਤ ਵੇਚੀਆਂ ਬਾਈ, ਜਿਵੇਂ ਪਹਿਲੀਆਂ ਚ ਹੀਰ ਵੇਚੀ ਆਪਾਂ, ਬਹੁਤ ਵੱਡੀ ਸੀਗੀ।
ਹਾਂਜੀ ਹਾਂ ਜੀ ਹਾਂ। ਇਹਦਾ ਸੱਚੋ ਕੀ ਨਾਂ ਆ?
ਹਨੀਪ੍ਰੀਤ ਵੇਚੀ, ਉਹ ਵੀ ਬਹੁਤ ਵੱਡੀ ਸੀਗੀ ਬਾਈ।
ਇਹਦਾ ਨਾਂ ਕੀ ਰੱਖਿਆ?
ਇਹਦਾ ਨਾਮ ਬਾਈ ਮਸਤਾਨੀ ਹੈ।
ਮਸਤਾਨੀ ਰੱਖਿਆ। ਲੈ ਨੌ ਪਤਾ ਨਹੀਂ ਕਿੱਥੋਂ ਲਿਆਉਂਦਾ ਪੱਟੂ ਕੱਢ ਕੱਢ ਕੇ, ਜਮੀ ਟੌਪ ਦੇ ਨੌ ਲਿਆਉਂਦਾ ਕੱਢ ਕੇ ਵੀ। ਬਾਕੀ ਜਾਨਵਰ ਤੇ ਢੁੱਕਦਾ ਨੌ ਵੀ ਰੱਖਦਾ
ਬਾਈ ਟੌਪ ਦੇ ਇਹਨੂੰ ਬਾਈ ਦੇਖ ਕੇ ਆਪਾਂ ਬੰਦਾ ਜੇ ਨਹੀਂ ਮਸਤ ਹੁੰਦਾ ਤਾਂ ਦੱਸ ਵੀ ਦੇਖ ਕੇ ਬਾਈ ਰੂਹ ਖੁਸ਼ ਹੋ ਜਾਂਦੀ ਹੈ।
ਤਾਂ ਵੀ ਮਸਤ ਹੋ ਜਾਊਗਾ ਹਨਾ, ਉਦਾਸ ਬੰਦਾ ਵੀ ਖੁਸ਼ ਹੋ ਜੂਗਾ ਕਿ ਹਨਾ।
ਜਦੋਂ ਮੈਂ ਰਾਤ ਨੂੰ ਦੇਖੀ ਸੀ ਬਾਈ ਇਹ, ਹਾਂ ਰਾਤ ਨੂੰ ਮੈਂ 8 8:30 ਵਜੇ ਬਾਈ ਇਹ ਦੇਖੀ ਸੀ ਤੇ ਜਾਨੀ ਮਨ 'ਚ ਮੇਰੇ ਆਏ ਗੱਲਾਂ ਆਉਣ ਇਹਨੂੰ ਵੀ ਹੁਣੇ ਘਰ ਨੂੰ ਲੈ ਕੇ ਚੱਲਾਂ ਇਹਨੂੰ ਆਪਦੀ ਗੱਡੀ 'ਚ ਬਿਠਾ ਕੇ ਨਾਲ, ਪਰ ਵੜਦੀ ਨਹੀਂ ਸੀ ਮੇਰੀ ਗੱਡੀ 'ਚ।
ਹਾਂਜੀ। ਅੱਛਾ ਅਮਨ, ਬੋਲੀ, ਹਾਂ ਬੋਲੀ ਕਿੰਨੀ ਤਿਆਰ ਹੈ ਹੁਣ ਇਹਦੇ ਥੱਲੇ?
ਇਹ ਬਾਈ 15 ਕਿਲੋ ਬੌਲੀ ਤੋਂ ਸਟਾਰਟ ਹੋਈ ਆ ਵੱਡੇ ਵੀਰੇ ਇਹ।
3 ਦਿਨ ਦੀ ਸੂਈ ਥੱਲੇ
ਔਰ ਜਦੋਂ ਦੁੱਧ ਬਾਈ ਇਹਦਾ ਮੈਂ ਕਹਦਾ ਵੀ ਜੇ 25 ਕਿਲੋ ਵੀ ਕਹਦਾ ਉਹ ਵੀ ਦੇਖਣ ਨੂੰ ਥੋੜਾ ਬਾਈ, ਜਿਹੜਾ ਹਜੇ ਥਣ ਭਾਂਡਾ ਆਪਾਂ ਇਹਦਾ ਦਿਖਾਵਾਂਗੇ ਉਹ ਦੇਖ ਕੇ ਵੀ ਸੱਜਣਾ ਨੂੰ ਪਤਾ ਲੱਗ ਜੂ।
ਕਿੰਨਾ ਕੁ ਦੁੱਧ ਪਾ ਦੂ ਇਹ? ਹਾਂ ਜੀ ਹਾਂ, ਠੀਕ ਹੈ ਜੀ। ਹਾਂਜੀ
ਔਰ ਇਹਦੇ ਕੱਦ ਕਾਠ ਆ ਜਿਹੜਾ ਹਾਈਟ ਪਿੱਠ ਪੁੱਠਾ ਬਾਈ, ਪਰ ਆਪਾਂ ਬਾਈ ਇਹਦੀ 20 ਲੀਟਰ ਦੁੱਧ ਦੀ ਗਾਰੰਟੀ ਦੇਵਾਂਗੇ।
ਹਾਂਜੀ ਹਾਂਜੀ। ਰੇਟ ਇਹਦਾ ਕੀ ਰਹੂ 20 ਲੀਟਰ ਵਾਲੀ ਗਰੰਟੀ ਦਾ?
ਚਾਹੇ ਕੋਈ ਬੰਦਾ ਆਪਣੇ ਬਾਈ ਮੁੱਲ ਤਾਂ ਇਹਦਾ ਜਾਨੀ ਜੇ ਦੁੱਧ ਤੇ ਤਿਆਰ ਕਰਕੇ ਵੇਚਾਂ ਤਾਂ ਇਹਨੂੰ ਚਾਹੇ 4 ਲੱਖ ਦੀ ਵੀ ਵੇਚਦੇ।
ਆਪਾਂ ਤਾਂ ਅੱਜ ਦਾ ਮੁੱਲ ਦੱਸਣਾ ਮਨੇ, ਆਪਾਂ ਮਾਰਜਨ ਘੱਟ ਮਾਰਜਨ ਤੇ ਕੰਮ ਕਰਨ ਵਾਲੇ ਬੰਦੇ।
ਅੱਜ ਦਾ ਮੁੱਲ ਬਾਈ ਇਹਦਾ ਹੈਗਾ 2,40,000 ਰੁਪਈਆ ਜੀ।
ਲੈ ਸੱਜਣੋ ਓਏ, ਅੱਜ ਦਾ ਮੁੱਲ 2,40,000 ਕੇਰਾਂ ਤਾਂ ਤੁਹਾਨੂੰ ਬਾਹਲਾ ਜਿਹਾ ਲੱਗੂਗਾ, ਪਰ ਜਦੋਂ ਜਾਨਵਰ ਦੇ ਨੇੜੇ ਆ ਕੇ ਦੇਖ ਲਓਗੇ ਫੇਰ ਤੁਹਾਨੂੰ ਇਹ ਨਾ ਝੋਟੀ ਲੱਗੂਗਾ ਵੀ ਯਾਰ ਰੁਪਈਏ ਓਟ ਦੀ ਆ ਝੋਟੀ।
ਅਗਲੇ ਖੋਲ ਕੇ ਤੋੜ ਕੇ ਦੇਖੋ ਜੀ, ਜਿਹੜਾ ਸੱਜਣ ਨੂੰ ਕੋਲੋਂ
ਲੈ ਤਰਨ ਪਿਛਲੇ ਪਾਸੇ ਹੋ ਜਾ, ਤਰਨ ਉਧਰ ਦੀ ਦਿਖਾ ਦੇ ਓਏ, ਐਂ ਦੀ ਵਗਦਾ ਪਿਛਲੇ ਪਾਸੇ ਝੋਟੀ ਦੇ ਨੇੜਿਓਂ ਫੜ ਲਿਓ ਜੀ ਮਾੜੀ ਜੀ।
ਜਿੰਨੀਆਂ ਬਾਈ ਅੱਜ ਤੱਕ ਆਪਾਂ ਵੇਚੀਆਂ ਖੀਰ ਵੇਚੀ, ਹਨੀਪ੍ਰੀਤ ਵੇਚੀ,
ਲੈ ਲੇਵਾ ਦਿਖਾ ਦੇ ਓਏ ਸਮਾਰ ਕੇ, ਸਟੇਟ ਰੱਖ ਫੋਨ ਥੋੜਾ ਜਿਹਾ ਤਰਨਾ। ਹਾਂ ਲਵੇ ਲਾ ਦੇ ਲੇਵੇ ਦੇ, ਸਮਾਰ ਕੇ ਥੱਲੇ ਲੇਵੇ ਦੇ, ਇੱਥੇ ਲਾ ਦੇ ਨੇੜੇ। ਤੈਨੂੰ ਮੈਂ ਹੌਲੀ ਹੌਲੀ ਬਣਾ ਦੂੰ ਪੱਕਾ ਕੈਮਰਾਮੈਨ, ਕਿਉਂਕਿ ਸੱਜਣੋ ਤਰਨੇ ਵੀ ਆਪਣਾ ਮਿੱਤਰ ਆ।
ਔਰ ਚਵਾਈ ਇਹਨਾਂ ਦੀ ਹੋਈ ਵੀ ਆ ਬਾਈ।
ਅੱਛਾ ਜੀ ਸੱਜਣੋ, ਇਹ ਚਵਾਈ ਹੋਈ ਹੋਈ ਆ ਝੋਟੀਆਂ ਦੀ, ਖਾਲੀ ਨੇ, ਕਿਤੇ ਸਮਝ ਲਓ ਵੀ ਹਨੇਰਾ ਜਾ ਹੋ ਰਿਹਾ, ਡੰਗ ਤੇ ਛੱਡ ਰੱਖੀਆਂ ਨੇ, ਇਹ ਖਾਲੀ ਦੇ ਲੇਵੇ ਨੇ।
ਹਾਂ
ਜਦੋਂ ਤੁਸੀਂ ਨੇੜੇ ਆ ਕੇ ਨਾ ਡੰਗ ਤੇ ਚੈੱਕ ਕਰੋਗੇ ਨਾ ਝੋਟੀਆਂ, ਉਦੋਂ ਦੇਖੋ। ਅੱਗੇ ਅਗਲੇ ਪਾਸਿਓਂ ਵੀ ਦਿਖਾ ਦੇ ਲੇਵਾ ਤਰਨ, ਬੋਚ ਕੇ ਦਿਖਾ ਦੇ, ਦਿਖਾ ਦੇ, ਕੁਛ ਨਹੀਂ ਕਹਿੰਦੀ ਤੈਨੂੰ।
ਚਵਾਈ ਹੋਈ ਨੂੰ ਤਕਰੀਬਨ ਬਾਈ ਇਹਨਾਂ ਦੇ 2 ਘੰਟੇ ਹੋ ਗਏ।
ਅੱਛਾ ਜੀ,
ਹਾਂ 4:30 5 ਵਜੇ ਦੀ ਚਵਾਈ ਹੋਈ ਵੀ ਆ ਜੀ ਇਹਨਾਂ ਦੀ।
ਲੈ ਪਿੱਠ ਪੁੜਾ ਦਿਖਾ ਦੇ, ਮਗਰ ਹੋ ਕੇ ਕੱਦ ਕਾਠ ਦਿਖਾ ਦੇ, ਝੋਟੀਆਂ ਦਿਖਾ ਦੇ ਸਮਾਰ ਕੇ, ਲਾਂਭਾ ਨਾ ਮੈਨੂੰ ਕੋਈ ਦੇ ਦੇ ਵੀ ਨਵਾਂ ਕੈਮਰਾਮੈਨ ਰੱਖਿਆ, ਥੋੜੀ ਜਿਹੀ ਕਾਸਰ ਰਹਿ ਗਈ ਉਹ ਤੋਂ। ਬਾਕੀ ਸੱਜਣੋ ਬੰਦਾ ਪੁਰਾਣਾ, ਇਹ ਵੀ ਟੈਲੀ ਟੂਲੀ ਫਿਲਮਾਂ 'ਚ ਕੰਮ ਕਰਦਾ ਰਹਿੰਦਾ ਪਹਿਲਾਂ, ਬੰਦਾ ਠੀਕ ਆ। ਹੌਲੀ ਹੌਲੀ ਇਹਨੂੰ ਆਪਾਂ ਨਾ ਆਪਣੀਆਂ ਮੈਸਾਂ ਦਿਖਾਉਣ ਦੱਸ ਦਾਂਗੇ ਵੀ ਐਂ ਦਿਖਾ ਦੇ, ਇੱਥੋਂ ਐਂ ਦਿਖਾ ਦੇ, ਐਂ ਦਿਖਾ ਦੇ, ਆਲੇ ਦੁਆਲੇ ਤਸੱਲੀ ਕਰਾ ਦੇ ਆਪਣੇ ਬੰਦਿਆਂ ਦੀ ਪੂਰੀ, ਪਿੱਠ ਪੁੜਾ ਦਿਖਾ ਦੇ, ਇਧਰੋਂ ਘੁਮਾ ਕੇ ਦਿਖਾ ਦੇ।
ਕਾਹਦੇ ਕਾਹਦੇ ਚ ਬੰਦੇ ਸਿਖਾਓਗੇ ਤੁਸੀਂ ਸਾਨੂੰ? ਰੱਖਣੀਆਂ ਸਿਖਾਤੀਆਂ, ਸਾਨੂੰ ਤਿਆਰ ਕਰਨੀਆਂ ਸਿਖਾਤੀਆਂ, ਸਾਂਭਣੀਆਂ ਸਿਖਾਤੀਆਂ ਤੇ ਖਰੀਦਣੀਆਂ ਤੇ ਵੇਚਣੀਆਂ ਵੀ ਤੁਸੀਂ ਸਿਖਾਤੀਆਂ।
ਆਪਾਂ ਤਾਂ ਕੌਣ ਆ, ਤਾਂ ਬਾਬਾ ਨਾਨਕ ਆ ਕਿਰਪਾ ਕਰਨ ਵਾਲਾ।
ਨਹੀਂ ਅਸੀਂ ਤਾਂ ਪਹਿਲਾਂ ਬਾਈ ਉਧਰੋਂ ਅੰਮ੍ਰਿਤਸਰ ਏਰੀਏ ਚੋਂ ਲੈ ਕੇ ਆਉਂਦੇ ਸੀ ਬਾਈ, ਕਈ ਵਾਰੀ ਮੰਗਾ ਲੈਣੀ ਫੋਨ ਤੇ ਵੀਡੀਓ ਦੇਖ ਕੇ 7 ਕਿਲੋ ਵਾਲੀਆਂ ਬਾਈ, ਜਿੰਨੇ ਪੈਸੇ ਉਹਨਾਂ ਨੇ ਮੰਗਣੇ ਉਹਨੇ ਪੈਸੇ ਆਪਣੇ ਬਲੌਰ ਨੂੰ ਦੇ ਕੇ ਭੇਜ ਦੇਣਾ ਬਾਈ, ਵੀ ਜਾ ਕੇ ਜਿਹਦੇ ਘਰੋਂ ਜਿਹਦੀ ਵੀਡੀਓ ਦੇਖਣੀ ਬਾਈ ਉਹਦੇ ਘਰੋਂ ਵੀ ਝੋਟੀ।
7 ਕਿਲੋ ਵਾਲੀਆਂ ਉਨੀ ਦੇ ਦੇਣੇ ਨਾ। 2,40,000 ਚੋਂ ਕਿੰਨਾ ਕੁ ਮਾਨਤਾਨ ਕਰ ਦਾਂਗੇ ਆਪਾਂ?
ਇਹ ਬਾਈ ਜਮਾ ਦੇਣ ਲੈਣ ਵਾਲੀ ਗੱਲ ਵੀ ਆਪਾਂ 2.25 ਲੱਖ ਦੀ ਝੋਟੀ ਦੇ ਦਾਂਗੇ।
2.25 ਲੱਖ।
2.25 ਲੱਖ ਦੀ ਦੇ ਦਾਂਗੇ। ਤੇ ਕੋਈ ਵੀਰ ਜੇ ਆਪਣੇ ਘਰੋਂ ਇਹਦਾ 20 ਕਿੱਲੋ ਦੁੱਧ
ਹੁਣ ਆਪਾਂ ਨੂੰ ਸੱਜਣ ਕਮੈਂਟ ਕਰਨਗੇ ਵੀ ਯਾਰ ਮਨੇ ਤਾਂ 2.40 ਬਾਹਲਾ ਮੰਗ ਲਿਆ, ਹੁਣ 2.25 ਕਹਿੰਦਾ, ਕਿ ਤੜਾਉਣ ਲੱਗ ਜਾਂਦੇ ਨੇ ਬੰਦੇ ਉਰੇ ਆ ਕੇ।
ਤੜਾਉਣ ਵੀ ਲੱਗ ਜਾਂਦੇ ਨੇ ਬਾਈ। ਬਾਕੀ ਜਿਹੜੀ ਤੇ ਹੁਣ ਮੈਂ 2 ਲੱਖ ਰੁਪਈਆ, 2,10,000 ਰੁਪਈਏ ਦੀ ਬਾਈ ਮੇਰੀ ਆਪਦੀ ਖਰੀਦ ਆ ਇਹ।
ਠੀਕ ਹੈ ਜੀ।
ਤੇ ਜਿਹਤੇ ਮੈਂ ਐਡੀ ਰਕਮ ਆਪਦੀ ਜੇਬ ਚੋਂ ਲਾ ਕੇ ਆਇਆ ਬਾਈ, ਤੇ ਜੇ ਉਹਦੇ ਵਿੱਚੋਂ ਦੂਜੀਆਂ ਚੋਂ ਆਪਣੀ ਇਹਦੇ ਚੋਂ ਵੀ ਬਾਈ ਇਹਦੇ ਚੋਂ 4000 ਰੁਪਈਏ ਕਮਾਇਆ ਆਪਾਂ।
ਤੇ ਸਾਮ ਸੰਭਾਲ ਰਿਸਕ ਵੀ ਆ ਬਾਈ। ਅੱਛਾ,
ਹਾਂ, ਇਹ 1,30,000 ਰੁਪਈਏ ਦੀ ਬਾਈ ਮੈਂ ਆਪ ਲਈ ਹੈ।
ਠੀਕ ਹੈ ਜੀ।
ਆਪਾਂ 38 ਦੀ ਦੇਣ ਨੂੰ ਕਿਹਾ, 4500 ਰੁਪਈਏ ਦਾ ਗੱਡੀ ਦਾ ਕਿਰਾਇਆ ਪਿਆ ਆਪਣੇ ਸਿਰ।
ਕਿਰਾਇਆ ਵੀ ਖਰਚ ਵੀ ਪੈਂਦਾ ਲਿਆਉਣ ਤੇ ਜਾਨਵਰ।
ਫਿਰ ਜਿਹੜਾ ਆਪਦੀ ਗੱਡੀ ਤੇ ਬਾਈ ਮੈਂ ਜਾਂਦਾ 1000 2000 ਰੁਪਈਏ ਦਾ ਤੇਲ ਫੂਕ ਕੇ ਜਾਂਦਾ ਬਾਈ, ਉਹ ਮੈਂ ਕਦੇ ਵੀ ਜਾਣੀ ਗਿਣਦਾ ਨਹੀਂ, ਕਾਊਂਟ ਨਹੀਂ ਕਰਦਾ ਉਹਦੇ ਵਿੱਚ।
ਖਰਚ ਬਹੁਤ ਬਹੁਤ ਆ। ਲੈ 2.25 ਲੱਖ ਚੋਂ ਵੀ ਮੈਂ ਨਾ ਛੋਟ ਛੱਪਾ ਕਰਾ ਦੂੰਗਾ, ਤੁਸੀਂ ਆਪਣੇ ਚੈਨਲ ਦਾ ਨਾਮ ਲੈ ਕੇ ਮਿਲੋਗੇ ਜਦੋਂ ਹੋ ਜੂ ਗੱਲਬਾਤ। ਲੈ ਹੁਣ 3 ਨੰਬਰ ਵਾਲੀ ਝੋਟੀ ਤੇ ਲੈ ਕੇ ਜਾ।
ਔਰ ਪਰ ਜਿਹੜਾ ਬੰਦਾ ਬਾਈ, ਜਿਹੜਾ ਵੀ ਸੱਜਣ ਆ ਕੇ ਇਹਨੂੰ ਦੇਖੂਗਾ, ਦੇਖਣ ਸਾਰ ਇੱਕ ਗੱਲ ਤਾਂ ਇਹ ਕਹੂਗਾ ਵੀ ਬਾਈ ਐਡੀ ਕਦੇ ਦੇਖੀ ਨਹੀਂ, ਐਡੀ ਜੰਮਦੀ ਨਹੀਂ ਬਾਈ।
ਹਾਂ, ਉਹ ਸੱਜਣੋ ਕੈਮਰੇ ਦੇ ਵਿੱਚ ਨਾ ਤੁਹਾਨੂੰ 19 ਲੱਗੂ, ਜਦੋਂ ਨੇੜੇ ਆਉਂਗੇ ਝੋਟੀ ਤੁਹਾਨੂੰ 21 ਮਿਲੂ। ਇਹ ਗੱਲ ਨਹੀਂ ਸੱਜਣੋ ਆਪਣੀ ਵੀਡੀਓ 'ਚ ਕਦੇ ਵੀ ਹੋਊਗੀ ਨਾ ਵੀ ਛੋਟੀ ਝੋਟੀ ਤੇ ਫਲੈਟ ਕਰਕੇ ਨਾ ਆਪਾਂ ਨੇ ਕੈਮਰਾ ਝੋਟੀ ਵੱਡੀ ਲੱਗਣ ਲਾਤੀ ਹੋਵੇ। ਜਿੰਨੀਆਂ ਵੀ ਵੀਡੀਓ ਬਣਾਵਾਂਗੇ ਆਪਾਂ ਨਾ, ਚਾਹੇ ਸੱਜਣੋ 2 ਮਹੀਨੇ ਕੰਮ ਕਰ ਲਈਏ, ਕੰਮ ਇੱਕ ਨੰਬਰ ਦਾ ਕਰਾਂਗੇ, ਛੋਟੀ ਝੋਟੀ ਨੂੰ ਵੱਡੀ ਨਹੀਂ ਕਹਾਂਗੇ ਕਦੇ ਵੀ। ਜਿਹੜੀ ਝੋਟੀ ਥੱਲਿਓਂ ਪਾਸ ਨਹੀਂ ਹੋਊਗੀ ਸੱਜਣੋ, ਉਹ ਵੀਰ ਮੈਨੂੰ ਫੋਨ ਨਾ ਹੀ ਕਰਿਓ ਵੀ ਆਪਣੀ ਝੋਟੀ ਦੀ ਵੀਡੀਓ ਕਰ ਜੋ, ਕਿਉਂਕਿ ਜਿਹੜੀ ਝੋਟੀ ਥੱਲਿਓਂ ਪਾਸ ਨਹੀਂ ਹੋਊ ਗਲਤ ਡੰਗਰ ਦੀ ਸੱਜਣੋ ਆਪਾਂ ਵੀਡੀਓ ਨਹੀਂ ਕਰਦੇ, ਕਿਉਂਕਿ ਆਪਾਂ ਨੂੰ ਪੈਸਿਆਂ ਦੀ ਇੰਨੀ ਵੀ ਜ਼ਿਆਦਾ ਜ਼ਰੂਰਤ ਨਹੀਂ ਵੀ ਆਪਾਂ ਇੰਨੇ ਵੀ ਗਿਰਜੀ ਆਮਨੇ ਵੀ 2 ਨੰਬਰ ਵਾਲਾ ਜਾਨਵਰ ਕਿਸੇ ਨਾਲ ਠੱਗੀ ਕਰਾ ਦਈਏ।
ਬਾਈ ਆਪਣਾ ਵੀ ਇਹੀ ਕੰਮ ਆ। ਬਿਲਕੁਲ ਬਿਲਕੁਲ ਬਾਈ। ਬਾਈ ਜੀ ਜਿਹੜਾ ਠੱਗੀ, ਚਲੋ ਆਪਣਾ ਤਾਂ ਬਾਈ ਤੁਸੀਂ ਮੇਰੇ ਕੋਲੇ ਆਏ ਹੋ, ਤੁਹਾਨੂੰ ਜੇ ਕੋਈ ਮੈਂ ਉਦਾਂ ਦਾ ਬੰਦਾ ਹੋਵਾਂ ਬਾਈ, ਤੁਹਾਨੂੰ ਇਹਨਾਂ ਚੋਂ ਐਂ ਨਹੀਂ ਪਤਾ ਲੱਗਣ ਦਿੰਦਾ ਵੀ ਕਿਹੜੀ ਦੇ ਸਾਈਡ ਆ, ਕਿਹੜੀ ਦੇ ਥਣ ਚ ਧਾਰਾਂ ਘੱਟ ਨੇ, ਕਿਹੜੀ ਦੇ ਥਣ ਦੀ ਗੜਬੜੀ ਹੋਈ ਹੈ।
ਹਾਂ ਜੀ ਹਾਂ, ਸਹੀ ਗੱਲ ਹੈ। ਪਰ ਜਦੋਂ ਕੋਈ ਸੱਜਣ ਆ ਕੇ ਖਾਲੀ ਕਰੂਗਾ ਫਿਰ ਪਤਾ ਲੱਗ ਜੂ, ਫਿਰ ਨਾਲੇ ਤੇਰਾ ਜਲੂਸ ਨਿਕਲਣ ਵਾਲੀ ਗੱਲ ਹੈ, ਨਾਲੇ ਸਾਡਾ।
ਬਿਲਕੁਲ ਬਿਲਕੁਲ ਬਾਈ, ਮੈਂ ਤਾਂ ਇਹੀ ਕੰਮ ਤੋਂ ਬਾਈ ਆਪਾਂ ਨੂੰ ਬਹੁਤ ਡਰ ਲੱਗਦਾ, ਕਿਉਂਕਿ ਜਿਹੜੀ ਜਗ੍ਹਾ ਬਾਈ ਅੱਜ ਮੈਨੂੰ ਪਰਮਾਤਮਾ ਨੇ ਬਖਸ਼ੀ ਹੈ, ਜਿਹੜੀ ਜਗ੍ਹਾ ਵਾਹਿਗੁਰੂ ਨੇ ਬਖਸ਼ੀ ਹੈ ਅੱਜ ਬਾਈ ਪਰਮਾਤਮਾ ਨੇ, ਸੱਚੇ ਪਾਤਸ਼ਾਹ ਨੇ, ਇਹ ਹਰੇਕ ਬੰਦੇ ਦੇ ਹਿੱਸੇ ਆਉਂਦੀ ਨਹੀਂ ਬਾਈ।
ਆ ਜਾ ਨਾਲ ਨਾਲ ਇੱਧਰਲਾ ਜਾਨਵਰ ਵੀ ਦਿਖਾਉਂਦੇ ਆ, ਫਿਰ ਆਪਾਂ ਹਨੇਰਾ ਹੋ ਜੂਗਾ, ਦੇਖਣੇ ਨਹੀਂ। ਹਾਂਜੀ
ਤੇ ਮੈਂ ਬਈ ਮੈਨੂੰ ਲੱਗਦਾ ਵੀ ਬੜੀ ਕੜਵੀ ਮਿਹਨਤ ਕਰਕੇ, ਬੜੀਆਂ ਬਈ ਠੋਕਰਾਂ ਖਾ ਕੇ ਤੇ ਬੜੇ ਘਾਟੇ ਖਾ ਕੇ ਬਾਈ ਆ ਗਹਿਣੇ ਖਰੀਦਣ ਲੱਗਿਆ ਤੇ ਜਾਣੀ ਠੋਕਰਾਂ ਬਹੁਤ ਖਾਧੀਆਂ ਨੇ ਬਾਈ।
ਹਾਂਜੀ ਹਾਂਜੀ। ਘੁਮਾ ਦੇ ਤਰਨੇ, ਝੋਟੀ ਦੀ ਡਿਟੇਲ ਪੁੱਛ ਲਾਂਗੇ, ਗੱਲਬਾਤ ਕਰਦੇ ਆ ਵੀਰ ਨਾਲ ਕਦੇ। ਹਾਂ ਜੀ ਹਾਂ, ਠੋਕਰਾਂ ਬਹੁਤ ਖਾਧੀਆਂ ਨੇ ਬਾਈ ਹਨਾ, ਅੰਮ੍ਰਿਤਸਰ ਇਲਾਕੇ 'ਚ ਬਹੁਤ ਠੋਕਰਾਂ ਖਾਧੀਆਂ ਨੇ ਬਾਈ।
ਔਰ ਸਾਹ ਵਾਲੇ ਜਾਨਵਰ ਤੇ ਬਾਈ ਇੰਨੀ ਰਕਮ ਲਾਉਣੀ ਵੀ ਹਰੇਕ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਕੋਈ ਬੰਦਾ ਗੱਡੀ ਲੈ ਲੈਂਦਾ, ਅਗਲਾ ਕਹਿੰਦਾ ਬਾਈ,
ਉਹ ਤਾਂ ਕੰਮ ਦਾ ਰਿਸਕ ਹੀ ਆ ਬਾਈ, ਸਾਹਾਂ ਵਾਲੇ ਜਾਨਵਰ ਨੇ, ਕੁਝ ਵੀ ਹੋ ਸਕਦਾ।
ਘਰੇ ਖੜੀ ਹੈ ਗੱਡੀ ਹੈ।
ਪਿੱਠ ਪੁੜਾ ਦਿਖਾ ਦੀ ਤਰਨ ਸਮਾਰ ਕੇ, ਝੋਟੀ ਉਚਾਈ ਲੰਬਾਈ ਇਹਦੀ ਵੀ ਬਾਲੀ ਆ। ਜਾਨਵਰ ਨਾ ਅੱਜ ਤਿੰਨੇ ਹੀ ਸੱਜਣੋਂ ਜੇ ਮੈਂ ਕਹਿਦਾ ਨਾ ਕਪੈਨਾ ਜਿੱਡੇ ਜਿੱਡੇ ਨੇ ਜਾਨਵਰ। ਕਹਿਣਾ ਹੁੰਦਾ ਲੋਹਾ ਖੇੜੇ ਵਾਲੇ ਪ੍ਰਦੀਪ ਦਾ ਭਾਈ ਕਹਿੰਦਾ ਹੁੰਦਾ, ਕਹਿੰਦਾ ਕਪੈਨ ਜਿੱਡੀ ਝੋਟੀ ਆ। ਚੰਦਰਾ ਯਾਦ ਆ ਜਾਂਦਾ ਜਦੋਂ ਵੱਡਾ ਜਾਨਵਰ ਦੇਖਦੇ ਆ ਨਾ, ਵੀ ਉਹ ਕਹਿੰਦਾ ਹੁੰਦਾ ਪ੍ਰਦੀਪ ਦਾ ਭਾਈ ਵੀ ਕਪੈਨ ਜਿੱਡੀ ਝੋਟੀ ਆ।
ਐਡੀ ਤਾਂ ਕੰਬਾਈਨ ਵੀ ਨਹੀਂ ਹੁੰਦੀ ਬਾਈ, ਐਡੀ ਤਾਂ ਕੰਬਾਈਨ ਵੀ ਨਹੀਂ ਹੁੰਦੀ ਢਿੱਲੋਂ ਸਾਹਿਬ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਹੈ
ਜਾਨਵਰ ਇਹਦਾ ਸੂਆ ਕਿਹੜਾ ਆ ਝੋਟੀ ਦਾ? 3 ਨੰਬਰ
ਇਹ ਬਾਈ ਦੂਜੇ ਸੂਏ ਆ ਝੋਟੀ ਸੂਈ ਹੋਈ,
ਦੂਜੇ ਸੂਏ। ਕਿੰਨੇ ਕ ਦਿਨ ਦੀ ਸੂਈ ਹੋਈ ਆ?
ਇਹਨੂੰ ਬਾਈ ਸੂਈ ਨੂੰ ਹੋ ਗਏ 20 ਤੋਂ 22 ਦਿਨ ਦੇ ਕਰੀਬ, ਔਰ ਦੁੱਧ ਦੇ ਥੱਲੇ 20 ਲੀਟਰ ਹੀ ਦੁੱਧ ਤਿਆਰ ਆ ਬਾਈ।
20 ਲੀਟਰ ਤਿਆਰ।
ਕੋਈ ਵੀ ਬੰਦਾ ਆਪਣੇ ਕੋਲੇ ਆ ਕੇ ਦੋ ਡੰਗ ਚੋਲੇ, ਚਾਰ ਡੰਗ ਚੋਲੇ।
ਲੈ ਸੱਜਣੋ ਓਏ, ਅੱਜ ਤਾਂ ਅਮਨੇ ਨੇ ਰਿਕਾਰਡ ਹੀ ਤੋੜਤੇ ਸਾਰੇ। ਭਲੂਣ ਝੋਟੀ ਥੱਲੇ 15 ਕਿੱਲੋ, 2 ਨੰਬਰ ਵਾਲੀ ਮਿਲੂ 20 ਕਿਲੋ ਦੀ ਗਾਰੰਟੀ ਤੇ, ਤੇ ਇਹਦੇ ਥੱਲੇ ਸੱਜਣੋ 20 ਕਿਲੋ ਤਿਆਰੀ ਦਾ ਦੁੱਧ ਆ।
ਤਿਆਰ ਹੈ ਬਾਈ।
ਕੋਈ ਕਹਿਣ ਵਾਲਾ ਨਹੀਂ ਹੈਗਾ, ਤਿਆਰੀ ਰੱਜ, ਦੋ ਟਾਈਮ ਚਾਰ ਟਾਈਮ ਕੰਡਾ ਨਾ ਆਪਦਾ ਘਰੋਂ ਲੈ ਕੇ ਆਇਓ ਨਾਲ।
ਇਹ ਬਾਈ ਜੀ ਮੈਂ ਹੋਰ ਵੀ ਦੱਸ ਦਿੰਦਾ ਇਹਦੇ ਬਾਰੇ, ਸ਼ਾਇਦ ਕਿਸੇ ਸੱਜਣ ਨੂੰ ਦੇਖ ਕੇ ਇਹਦੀ ਪਛਾਣ ਵੀ ਆ ਜਾਏ ਜਾਂ ਨਾ ਆਵੇ।
ਹਾਂਜੀ,
ਝੋਟੀ ਆਪਾਂ ਪਿਛਲੀ ਵੀਡੀਓ 'ਚ ਵੀ ਪਾਈ ਸੀ,
ਪਿਛਲੀ ਵੀਡੀਓ 'ਚ ਦਿਖਾਈ ਤੇ ਨਾ, ਉਦੋਂ ਦੁੱਧ ਘੱਟ ਸੀ।
ਉਦੋਂ ਬਾਈ ਇਹਦੇ ਥੱਲੇ ਦੁੱਧ ਘੱਟ ਆਉਂ ਸੀਗਾ ਵੀ ਇਹਨੇ ਜੀ ਨਹੀਂ ਸੀ ਲਾਇਆ ਬਾਈ ਹਜੇ ਆਪਣੇ ਕੋਲੇ, ਉਧਰੀ ਹੋਈ ਸੀਗੀ, ਪੱਠੇ ਨਹੀਂ ਸੀ ਖਾਂਦੀ ਉਦੋਂ ਚੱਜ ਨਾਲ ਬਾਈ, ਦਾਣਾ ਨਹੀਂ ਸੀ ਖਾਂਦੀ ਰੱਜ ਕੇ।
ਅੱਛਾ ਠੀਕ ਹੈ ਜੀ।
ਤੇ ਹੁਣ ਇਹ ਬਾਈ ਦਾਣਾ ਵੀ ਰੱਜ ਕੇ ਖਾਂਦੀ ਆ, ਪੱਠੇ ਵੀ ਰੱਜ ਕੇ ਖਾਂਦੀ ਆ ਔਰ ਦੁੱਧ ਤੇ ਵੀ ਪੂਰੀ ਚੱਲਦੀ ਆ ਬਾਈ।
ਲੈ ਖੋਲ ਕੇ ਚਲਾ ਦਿਓ ਜੀ ਝੋਟੀ, ਇੱਕ ਵਾਰੀ ਖੋਲ ਕੇ ਦਿਖਾ ਦਈਏ ਇੱਕ ਵਾਰੀ। 20 ਕਿਲੋ ਤਿਆਰੀ ਦਾ ਹੈ।
20 ਕਿਲੋ ਬਾਈ ਦੁੱਧ ਇਹਦਾ ਤਿਆਰੀ ਦਾ ਵਾ ਪੂਰਾ।
ਲੈ ਕਈ ਬੰਦੇ ਤਾਂ ਨਾ ਯਕੀਨ ਨਹੀਂ ਮੰਨਦੇ, ਮੈਂ ਇਸ 20 ਕਿਲੋ ਦੁੱਧ ਵੀ ਦੇ ਦੂਆ ਮਨੀ।
20 ਕਿਲੋ ਬਾਈ ਆ ਕੇ ਆਪਣੇ ਘਰੇ ਬੰਦਾ ਕੋਈ ਦੋ ਡੰਗ ਚਾਰ ਡੰਗ ਇਹਦੀ ਚੁਆਈ ਕਰਕੇ ਲੈ ਜੇ।
ਲੈ ਲੇਵਾ ਲੂਵਾ ਦਿਖਾ। ਇਹ ਸੱਜਣੋ ਇਹ ਨਾ ਚੋਈਆਂ ਹੋਈਆਂ ਝੋਟੀਆਂ ਨੇ, ਕਿਤੇ ਕਹਿ ਦੋ ਵੀ ਲੇਵਾ ਹੈ ਨਹੀਂ ਥੱਲੇ, ਦੁੱਧ 20 ਕਿਲੋ ਕਹੀ ਜਾਂਦੇ ਨੇ। ਘੁਮਾ ਲਓ ਜੀ, ਉੱਤੋਂ ਪਿੱਠ ਪੁੜਾ ਦਿਖਾ ਦਿਆ ਕਰ ਜਦੋਂ ਮੁੜਦੀ ਆ ਧਰਨ ਸਮਾਰ ਕੇ ਮੈਂਸ ਦਾ। ਥੱਲੇ ਕਰ ਲਿਆ ਕਰ ਕੈਮਰਾ। ਆ ਬੱਚਾ ਖੁੱਲ ਗਿਆ ਉਹਨੂੰ ਫੜ
ਭੱਜ ਲੈਣ ਦੇ ਕੋਈ ਨਹੀਂ, ਇਹ ਵੀ ਚਾਰ ਛਾਲਾਂ ਮਾਰ ਲੂ।
ਲੈ। ਉਹ ਮੈਂਸ ਜਾਊਗੀ ਉਧਰ, ਸਮਾਰ ਕੇ ਦਿਖਾ ਦੇ ਪਿੱਠ ਪੁੜਾ ਧਰਨ।
ਆ ਜਾ ਪੁੱਤ ਆ ਜਾ।
ਲੈ ਸੱਜਣੋ ਨੇੜੇ ਤੋਂ ਨਾ ਥਣ ਹਵਾਨਾ ਦੇਖ ਸਕਦੇ ਹੋ ਝੋਟੀ ਦਾ। ਤੇ ਗੱਲ ਜੇ ਆਪਾਂ ਕਰੀਏ, ਇਹ ਝੋਟੀਆਂ ਚੋਈਆਂ ਹੋਈਆਂ ਨੇ, ਮੈਂ ਬਾਰ-ਬਾਰ ਇਹ ਗੱਲ ਮੈਂਸ਼ਨ ਕਰ ਰਿਹਾ। ਤੇ ਇੱਥੇ ਤੋਂ ਨਾ ਲੰਬਾਈ ਲੰਬੂਈ ਦੇ, ਇੱਥੇ ਤੋਂ ਨਾ ਲੰਬਾਈ ਲੰਬੂਈ ਦੇਖ ਸਕਦੇ ਹੋ ਝੋਟੀ ਦੀ ਕਿੱਡੀ ਲੰਮੀ ਆ। ਤੇ ਇੱਧਰ ਤੋਂ ਮੈਂ ਪਿੱਠ ਪੁੜਾ ਦਿਖਾਉਣਾ ਤੁਹਾਨੂੰ, ਆਪੀ ਜੱਜਮੈਂਟ ਹੋ ਜੂਗੀ ਸਾਰੀ ਵੀ ਕੀ ਗੱਲਬਾਤ ਹੈ ਝੋਟੀ ਦੀ। ਤੇ ਨੇੜੇ ਆ ਕੇ ਨਾ ਜਦੋਂ ਦੇਖੋਗੇ ਉਹੀ ਗੱਲ ਹੈ ਵੀ 19 ਨਹੀਂ ਮਿਲਦਾ ਜਾਨਵਰ, 21 ਮਿਲੂਗਾ ਤੁਹਾਨੂੰ। ਅਮਨ ਵੀਰ, ਇਹਦਾ 20 ਕਿਲੋ ਤਿਆਰ ਵਾਲੀ ਦਾ ਰੇਟ ਕੀ ਦਾ?
ਔਰ ਬਾਈ ਇਹਦਾ ਰੇਟ ਬਾਈ ਉਦਣੇ ਵੀ ਜਿੱਦੇ 17 ਕਿਲੋ ਆਪਾਂ ਦੁੱਧ ਕਿਹਾ ਸੀਗਾ ਵੀ ਹੋਊਗਾ 18, ਆਪਾਂ ਦੱਸਦੇ 17 ਸੀ, ਉਹਦੇ ਮੁੱਲ ਆਪਾਂ 1,90,000 ਰੁਪਇਆ ਮੰਗਿਆ ਸੀ ਤੇ 185 ਦੀ ਦੇਣੀ ਸੀ, ਤੇ ਅੱਜ 20 ਕਿਲੋ ਦੁੱਧ ਇਹਦੇ ਥੱਲੇ, ਅੱਜ ਵੀ 185 ਦੀ ਦੇ ਦਾਂਗੇ।
ਹਾਂਜੀ ਠੀਕ ਹੈ ਜੀ। ਲੈ ਸੱਜਣੋ ਇਹ ਹੁੰਦੀਆਂ ਨੇ ਉਹ ਜ਼ਬਾਨ ਵਾਲੀਆਂ ਗੱਲਾਂ ਹੁੰਦੀਆਂ ਨੇ ਇਹ। ਅਗਲਾ ਕਹਿੰਦਾ 20 ਤਿਆਰ ਕਰ ਗਈ, ਹੁਣ ਤਾਂ ਇਹਨੂੰ ਮੈਂ ਕਹਿੰਦਾ 2.20 ਮੰਗ ਲਾਣੇ ਹਨਾ।
ਹਾਂ, ਮੰਗਣ ਨੂੰ ਬਾਈ ਮੁੱਲ ਇਹਦਾ ਵੀ ਚਾਹੇ 2.20 ਕਰਾ ਲਓ, 2.5 ਕਰਾ ਲਓ,
ਪਰ ਬਾਈ ਕਹਿੰਦਾ ਨਾ, ਬਾਈ ਕਹਿੰਦਾ ਨਾ ਸੱਜਣੋ ਆਪਣੀ ਜ਼ਬਾਨ ਹੈ, ਕਹਿੰਦਾ ਓਨੇ ਰੁਪਈਆਂ ਦੀ ਝੋਟੀ ਅੱਜ ਵੀ ਆਪਾਂ ਵੇਚ ਦਾਂਗੇ, 1.85 ਚ ਵੀ ਮਾਨਤਾਨ ਕਰ ਦਾਂਗੇ।
ਮਾਨ ਤਾਨ ਕਰ ਦਿਆਂਗੇ ਉਹੋ ਜਿਹਾ ਕਰਮਾਂ ਵਾਲੀ ਨੇ। ਚਲੋ ਆਪਾਂ ਨੂੰ ਬਾਈ ਦੁੱਧ ਵੀ
ਉਹ ਆਇਆ 2-4 ਦਿਨ ਦੁੱਧ ਵੀ ਪੀ ਲਿਆ, ਆ ਉਹ ਆਇਆ ਦੁੱਧ ਵੀ ਪੀ ਲਿਆ, ਆ ਜਿਹੀ ਜੀ ਸਾਂਭ ਕਰਦਾ ਹੋਇਆ ਦੁੱਧ ਵੀ ਦਿੰਦਾ ਜਾਨਵਰ।
ਡੇਲੀ ਦਾ ਬਾਈ ਦੁੱਧ ਵੀ ਕਰਮਾਂ ਵਾਲੀ ਆਪਾਂ ਨੂੰ 1000-1200 ਰੁਪਏ ਦਾ 1300 ਦਾ ਪਿਆਉਂਦੀ ਆ ਬਾਈ ਇਹ, ਉਹੋ ਜਿਹਾ ਦੁੱਧ ਵੀ ਦਿੰਦੀ ਆ। ਤੇ ਚਲੋ ਦੁੱਧ ਵੀ ਬਾਈ ਇੰਨਾ ਤਾਂ ਜਿਵੇਂ ਹੁਣ ਇਹ ਤੁਸੀਂ ਹਿਸਾਬ ਲਾ ਲਓ ਬਈ ਜੇ 65 ਰੁਪਏ ਵੀ ਦੁੱਧ ਮੇਰਾ ਜਾਂਦਾ ਇੱਥੇ ਡੈਰੀ 'ਚ ਵੀ, ਤੇ 1300 ਰੁਪਏ ਦਾ ਬਾਈ ਇਹਦਾ ਦਿਹਾੜੀ ਦਾ ਦੁੱਧ ਹੋ ਗਿਆ।
ਹਾਂਜੀ ਲੈ ਸੱਜਣੋ
ਖਾਂਦੀ ਤਾਂ ਕਰਮਾਂ ਵਾਲੀ 300 ਰੁਪਏ ਹੀ ਆ ਬਾਈ ਦਿਹਾੜੀ 'ਚ,
ਲੈ 300 ਖਾ ਕੇ 1300 ਦਾ ਦੁੱਧ ਪਿਆਉਂਦੀ ਆ, 1000 ਬਚਦਾ। ਕਿਹੜਾ ਨੌਕਰੀ ਵਾਲਾ ਇਹਦਾ ਮੁਕਾਬਲਾ ਕਰ ਲੂਗਾ, ਮੈਨੂੰ ਐ ਦੱਸੋ।
1000 ਰੁਪਏ ਦਾ ਦੁੱਧ ਬਾਈ ਦਿਹਾੜੀ ਦੀ।
ਇਹ ਵੀ ਸੱਜਣੋ ਨਾ ਮੈਂ ਇੱਕ ਬੇਰੁਜ਼ਗਾਰ ਮੁੰਡਿਆਂ ਨੂੰ ਕਹਿਣਾ ਚਾਹੁੰਦਾ ਆਪਣਿਆਂ ਨੂੰ, ਜਿਹੜੇ ਗਲਤ ਕੰਮਾਂ 'ਚ ਪੈ ਜਾਂਦੇ ਨੇ, ਜਾਂ ਜਿਹੜੇ ਵੀਰ ਨਾ 5000 10,000 ਤੱਕ ਪ੍ਰਾਈਵੇਟ ਨੌਕਰੀ ਕਰਦੇ ਨੇ, ਜੇ ਇੰਨਾ ਜੀ ਇੱਕ ਮੈਂਸ ਵੀ ਲੈ ਲੈਣ, ਉਹ ਨੌਕਰੀ ਨਾਲੋਂ ਅੱਗੇ ਰਹਿਣਗੇ।
ਨੌਕਰੀ ਨਾਲੋਂ ਵੀ ਮੂਹਰੇ ਰਹਿਣਗੇ। ਔਰ ਬਾਈ ਮੈਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਉਹਨਾਂ ਵੀਰਾਂ ਨੂੰ ਜਿਹੜੇ ਵੀਰ ਕੋਈ ਨਸ਼ੇ ਦੀ ਦੁਰਵਰਤੋਂ ਕਰਦੇ ਆ ਬਾਈ ਔਰ ਨਸ਼ੇ ਪੱਤੇ ਦੇ ਵਿੱਚ ਪੈ ਕੇ ਨਾਲੇ ਆਪਦਾ ਘਰ ਖਰਾਬ ਕਰਦੇ ਆ, ਨਾਲੇ ਮਾਂ-ਬਾਪ ਨੂੰ ਬਾਈ ਮਾੜਾ ਚੰਗਾ ਵੀ ਬੋਲਦੇ ਆ, ਲੁੱਟ ਖਸੁੱਟ ਕਰਦੇ ਨੇ ਬਾਈ।
ਹਾਂਜੀ ਹਾਂਜੀ। ਮਾੜਾ ਚੰਗਾ ਬੋਲਦੇ ਨੇ ਘਰੇ, ਲੁੱਟ ਖਸੁੱਟ ਕਰਦੇ ਨੇ ਹਨਾ, ਚੀਜ਼ਾਂ ਵੇਚਦੇ ਨੇ ਘਰੋਂ ਚੱਕ ਕੇ।
ਔਰ ਰੋਜ਼ ਦਾ 1000 2000 ਰੁਪਏ ਦਾ ਬਾਈ ਪੀਂਦੇ ਆ, ਕੋਈ ਚਿੱਟਾ 5000 ਦਾ ਪੀਂਦਾ। ਔਰ ਮੈਂ ਉਹ ਸੱਜਣਾ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਤੁਸੀਂ ਇਹਨਾਂ ਦਾ ਨਸ਼ਾ ਕਰਕੇ ਦੇਖੋ, ਜਿਹੜਾ ਸਰੂਰ ਤੁਹਾਨੂੰ ਤੜਕੇ ਉੱਠਦਿਆਂ ਨੂੰ ਵੀ ਜਦੋਂ ਨਿਗਾਹ ਪੈ ਗਈ ਉਦੋਂ ਹੀ ਨਸ਼ਾ ਬਾਈ।
ਹਾਂਜੀ ਹਾਂਜੀ।
ਜਦੋਂ
ਹਾਂ ਓਏ ਸੱਜਣੋ, ਆਹ ਜਾਨਵਰਾਂ ਨਾਲ ਇਸ਼ਕ ਕਰਕੇ ਦੇਖੋ, ਅਸੀਂ ਨੇ ਤਾਂ ਕਰਕੇ ਦੇਖ ਲਿਆ, ਸਾਡਾ ਤਾਂ ਐਵੇਂ ਕਹਿ ਦਈਏ ਘਰੇ ਆਮਨੇ ਜੀ ਲੱਗਦਾ ਨਹੀਂ, ਚਾਹੇ ਘਰੋਂ ਗਾਲਾਂ ਪਈਆਂ, ਅਸੀਂ ਨੇ ਮੰਡੀ ਤੇ ਆਉਣੀ ਆਉਣਾ ਤੇ ਵੀਡੀਓ ਬਣਾਉਣ ਜਾਣੀ ਜਾਣਾ।
ਇਹਨਾਂ ਨਾਲ ਇਹਨਾਂ ਦਾ ਨਸ਼ਾ ਬਾਈ, ਇਹਨਾਂ ਦਾ ਨਸ਼ਾ ਬਾਈ ਇਹੋ ਜਿਹੀ ਚੀਜ਼ ਆ ਵੀ ਉਹ ਝੋਟੀ ਖੜੀ ਆ ਆਪਣੀ ਦੇਖੋ, ਉਹ ਰਾਤ ਨੂੰ ਮੈਂ 10 ਵਜੇ ਆ ਜਾਂ 12 ਵਜੇ ਆ ਜਾਂ ਦਿਨੇ ਜਿਹੜੇ ਟਾਈਮ ਮਰਜ਼ੀ ਆ ਜਾਂ ਬਾਈ, ਜਦੋਂ ਗੱਡੀ ਦਾ ਗੇਟਾਂ 'ਚ ਹਾਰਨ ਵੱਜ ਗਿਆ, ਮੈਂ ਗੱਡੀ 'ਚੋਂ ਬਾਈ ਥੱਲੇ ਉਤਰਿਆ ਆਉਣ ਸਾਰ ਪਹਿਲਾਂ ਉਹਦੇ ਕੋਲੇ ਆਉਣਾ ਪੈਂਦਾ।
ਹਾਂਜੀ,
ਮਾਂ ਦੀ ਧੀ ਓਨਾ ਚਿਰ ਗੇੜੇ ਦੇਣੋਂ ਨਹੀਂ ਹਟਦੀ, ਨਾ ਉਹ ਰਿੰਗਣੋਂ ਹਟੇ, ਓਨਾ ਚਿਰ ਬਾਈ ਡਾਟ ਹੀ ਪਾਈ ਜਾਂਦੀ ਹੈ ਬਈ ਘਰੇ ਆ ਗਿਆ ਤੇ ਮੇਰੇ ਕੋਲੇ ਕਾਹਤੋਂ ਨਹੀਂ ਆਇਆ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ
ਤੇ ਬਾਈ ਜਦੋਂ ਉਹਦੇ ਕੋਲੇ ਘਰੇ ਆਉਣਾ, ਮੈਂ ਜਾਂ ਹੱਥ 'ਚ ਰੋਟੀ ਲੈ ਕੇ ਆਉਣਾ ਜਾਂ ਗੁੜ ਲੈ ਕੇ ਆਉਣਾ ਤੇ ਉਹਨੂੰ ਪਾ ਕੇ ਗਾਂਹ ਜਾਣਾ ਬਾਈ ਬਾਅਦ 'ਚ ਕਮਰੇ 'ਚ ਘਰਦਿਆਂ ਕੋਲੇ।
ਸਹੀ ਗੱਲ ਹੈ।
ਮਤਲਬ ਇਹ ਮੰਨ ਲੈ ਵੀ ਆਪਦੀ ਬੱਚੀ ਆ ਮੇਰੀ ਛੋਟੀ ਜਿਹੀ ਕੁੜੀ 2 ਸਾਲ ਦੀ ਹੈ, ਤੇ ਉਹਨੂੰ ਵੀ ਬਾਅਦ 'ਚ ਚੱਕਣਾ, ਪਹਿਲਾਂ ਆ ਕੇ ਮੈਨੂੰ ਉਹਨੂੰ ਮਿਲਣਾ ਪੈਂਦਾ ਵੀ ਉਹਦੇ ਨਾਲੋਂ ਵੀ ਜ਼ਿਆਦਾ ਆਵਾਜ਼ਾਂ ਉਹ ਮਾਰਦੀ ਆ ਮੈਨੂੰ।
ਇਹ ਤਾਂ ਆਪਣੇ ਇਸ਼ਕ ਆ ਨਾ ਫਿਰ।
ਇਹ ਬਾਈ ਇਹ ਜਾਨਵਰ ਆਪਾਂ ਬੇਜ਼ਬਾਨੇ ਕਹਿ ਕੇ ਇਹਨਾਂ ਨੂੰ ਬਾਈ ਦੁਰਕਾਰ ਦਿੰਦੇ ਆ, ਪਸ਼ੂ ਕਹਿ ਕੇ ਦੁਰਕਾਰ ਦਿੰਦੇ ਆ। ਬਹੁਤ ਵੀਰ ਮੈਂ ਦੇਖਿਆ, ਔਰ ਕੋਈ ਇਹਨਾਂ ਦੇ ਸਮਝਣ ਵਾਲਾ ਹੋਵੇ ਬਾਈ, ਇਹ ਤਾਂ ਗੱਲਾਂ ਕਰਦੇ ਆ ਬੰਦੇ ਨਾਲ, ਇਹ ਤਾਂ ਗੱਲਾਂ ਕਰਦੇ ਆ, ਆਪਦਾ ਦੁੱਖ ਵੀ ਦੱਸਦੇ ਆ, ਤੇ ਜਦੋਂ ਇਹ ਖੁਸ਼ ਹੁੰਦੇ ਆ ਬਾਈ ਉਦੋਂ ਬੰਦੇ ਨੂੰ ਚੱਟਦੇ ਜੀਭਾਂ ਮਾਰ ਕੇ ਉਦੋਂ ਵੀ ਦੱਸਦੇ ਆ ਵੀ ਸਾਨੂੰ ਥੋੜਾ।
ਹੂੰ ਹੂੰ ਹਾਂਜੀ ਹਾਂ, ਉਹ ਤਾਂ ਹੈ। ਇੱਕ ਗੱਲ ਹੋਰ ਦੱਸਦਾ ਮੈਂ, ਆਪਣੇ ਸਾਹਪੁਰ ਡੈਰੀ ਵਾਲੇ ਨਹੀਂ ਹੈਗੇ ਲੁਧਿਆਣੇ ਕੋਲੇ ਫਿਲੌਰ ਵਾਲੇ, ਕੀ ਉਹ ਗੁਰਦੀਪ ਸ਼ਾਇਦ ਨਾਮ ਬਾਈ ਦਾ ਨਿਕਲ ਗਿਆ ਚਿੱਤ ਚੋਂ।
ਹਾਂਜੀ,
ਸੱਜਣੋ ਉਹ ਬਾਈ ਕਹਿੰਦਾ ਹੁੰਦਾ, ਉਹ ਕਹਿੰਦਾ ਇਹ ਕਾਲੀਆਂ ਮਾਤਾ ਨੇ, ਜੇ ਕਹਿੰਦਾ ਇਹ ਪਿੱਠ ਕਰ ਲੈਣ ਬਰਬਾਦ ਵੀ ਕਰ ਦਿੰਦੀਆਂ ਨੇ, ਕਹਿੰਦਾ ਜੇ ਇਹ ਇਹਨਾਂ ਨੂੰ ਪਿਆਰ ਕਰਾਂਗੇ ਆਪਣੇ ਕਹਿੰਦੀ ਮੂੰਹ ਹੋ ਜੇ ਇਹਨਾਂ ਦਾ, ਕਹਿੰਦਾ ਇਹ ਆਪਾਂ ਨੂੰ ਨਾ ਫਿਰ ਬਣਾ ਵੀ ਸੱਜਣੋਂ ਦਿੰਦੀਆਂ ਨੇ।
ਬਰਬਾਦ ਵੀ ਕਰ ਦਿੰਦੀਆਂ ਨੇ ਬਾਈ। ਜੇ ਬਾਈ ਇਹ ਦੇਣ ਤੇ ਆ ਜਾਣ ਤਾਂ ਕਰਮ ਵਾਲੀਆਂ ਬਾਈ ਇਹ ਚਾਂਦੀ ਦੀ ਝਾਂਜਰ ਲਾ ਦੇਣ ਘਰ ਨੂੰ, ਜਦੋਂ ਦੇਣ ਤੇ ਆਉਣ ਤੇ ਜੋ ਕੁਛ ਉਹਨਾਂ ਨੇ ਬਾਈ
ਸਹੀ ਗੱਲ। ਲੈ ਸੱਜਣੋ ਕੋਈ ਵੀ ਕੰਮ ਕਰਨਾ ਓਏ, ਕੋਈ ਵੀ ਕੰਮ ਕਰੋ, ਕੰਮ ਨੂੰ ਇਸ਼ਕ ਕਰੋ, ਫੇਰ ਤੁਸੀਂ ਉਹ ਕੰਮ ਦੇ ਵਿੱਚ ਕਾਮਯਾਬ ਹੋਵੋਗੇ।
ਏਦਾਂ ਹੀ। ਮੈਂ ਤੁਹਾਨੂੰ ਇੱਕ ਗੱਲ ਦਾ
ਜੇ ਆਪਾਂ ਕਹਿ ਦਈਏ ਨਾ ਇੱਕ ਮਿੰਟ ਆਮਨੇ ਵੀ ਆਪਾਂ ਇਹਨਾਂ ਨੂੰ ਘਰੇ ਲਿਆ ਕੇ ਬੰਨਤਾ, ਤੂੜੀ ਪਾਤੀ, ਚੱਕੀ ਡਾਂਗ ਰਿੰਗੀਆਂ ਦੋ ਮਾਰੀਆਂ ਡਾਂਗਾਂ, ਫੇਰ ਨੀ ਇਹ ਕਾਮਯਾਬ ਕਰਦੀਆਂ ਆਪਾਂ ਨੂੰ, ਫੇਰ ਇਹ ਆਪਾਂ ਨੂੰ ਸੱਜਣੋਂ ਬਿਠਾ ਵੀ ਦੇਣਗੀਆਂ ਜਮੀ, ਹਨਾ।
ਬਿਲਕੁਲ ਮੈਂ ਬਾਈ ਉਹੀ ਤੁਹਾਨੂੰ ਹਾਸੋਹੀਣੀ ਗੱਲ ਦੱਸਦਾ ਵੀ ਮੈਨੂੰ ਕੱਲ ਪਰਸੋਂ ਇੱਕ ਬੰਦੇ ਦਾ ਫੋਨ ਆਇਆ, ਉਹ ਕਹਿੰਦਾ ਵੀਰੇ ਮੈਂ ਬੈਂਕ 'ਚ ਜੌਬ ਕਰਦਾ ਬਤੌਰ ਕੈਸ਼ੀਅਰ, ਔਰ ਮੈਂ ਬਾਈ ਕਹਿੰਦਾ ਵੀ ਤੇਰੀਆਂ ਵੀਡੀਓ, ਮੈਂ ਕੋਈ ਤੇਰੀ ਵੀਡੀਓ ਮਿਸ ਨਹੀਂ ਕਰਦਾ ਬਾਈ, ਕਹਿੰਦਾ ਜਿੰਨੀਆਂ ਵੱਡੇ ਵੀਰ ਕਹਿੰਦਾ ਵੀਡੀਓ ਆਉਂਦੀਆਂ ਤੇਰੀਆਂ, ਸ਼ਾਇਦ ਪਟਿਆਲੇ ਤੋਂ ਸੀਗਾ ਮੇਰਾ ਖਿਆਲ ਆ ਵੀਰ ਉਹ, ਕਹਿੰਦਾ ਬਾਈ ਜਿੰਨੀਆਂ ਤੇਰੀਆਂ ਵੀਡੀਓ ਆਉਂਦੀਆਂ ਮੈਂ ਸਾਰੀਆਂ ਵੀਡੀਓ ਦੇਖਦਾ,
ਅੱਛਾ ਜੀ, ਹਾਂਜੀ, ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਨਾਲ ਨਾਲ ਝੋਟੀਆਂ ਤੇ ਦੁਬਾਰੇ ਕੈਮਰਾ ਘੁਮਾ ਦੇ ਤਰਨ, ਫੇਰ ਦਿਖਾ ਦੇ ਮੂੰਹ ਮੱਥਾ, ਐ ਦੂਰੋਂ ਦਿਖਾ ਦੇ।
ਔਰ ਸਾਰੇ ਜਾਨਵਰ ਕਹਿੰਦਾ ਬਾਈ ਤੇਰੇ ਬਹੁਤ ਜ਼ਿਆਦਾ ਚੰਗੇ ਹੁੰਦੇ ਨੇ, ਬਹੁਤ ਸੋਹਣੇ ਹੁੰਦੇ ਨੇ।
ਹਾਂਜੀ ਹਾਂਜੀ ਹਾਂਜੀ,
ਮੈਨੂੰ ਕਹਿੰਦਾ ਬਾਈ ਕਿੱਥੋਂ ਲੈ ਕੇ ਆਉਣਾ? ਮੈਂ ਕਿਹਾ ਬਾਈ ਮੈਂ ਪਿੰਡਾਂ ਚੋਂ ਤੁਰ ਫਿਰ ਕੇ ਲੈ ਲੈਣਾ।
ਠੀਕ ਹੈ ਜੀ,
ਏਦਾਂ ਹੀ ਕੋਈ ਵੀਰ ਜਿਹੜੇ ਆਪਣੇ ਸੱਜਣ ਬੇਲੀ ਹੈਗੇ ਆ, ਮੈਨੂੰ ਕੋਈ ਦਵਾਉਣ ਵਾਲੇ ਵੀ ਚੰਗੇ ਵੀਰ ਹੈਗੇ ਆ ਬਈ ਹਰਿਆਣੇ 'ਚ ਵੀ, ਜਾਂ ਕੋਈ ਕਿਸੇ ਨੂੰ ਪਤਾ ਵੀ ਆ ਸਾਰਿਆਂ ਨੂੰ ਵੀ ਮੈਂ ਚੰਗੇ ਜਾਨਵਰ ਲੈਣਾ, ਕਿਹੜੇ ਏਰੀਏ 'ਚੋਂ ਲੈਣਾ ਬਾਈ।
ਹਾਂਜੀ ਹਾਂਜੀ ਹਾਂ,
ਉਹਨਾਂ ਕੋਲ ਘਰੇ ਵੀ ਕਿਸੇ ਦੇ ਜ਼ਿਆਦਾ ਚੰਗੀ ਮੱਝ, ਆਪਣੇ ਇਹ ਨਹੀਂ ਹੈ ਬਾਈ ਵੀ ਹਰਿਆਣੇ 'ਚੋਂ ਹੀ ਜ਼ਿਆਦਾ ਚੰਗਾ ਪਸ਼ੂ ਮਿਲਦਾ, ਆਪਣੇ ਪੰਜਾਬ 'ਚ ਵੀ ਬਹੁਤ ਚੰਗੀ ਮੱਝ ਨਿਕਲ ਆਉਂਦੀ ਆ ਕਈ ਵਾਰ।
ਸਹੀ ਗੱਲ। ਪੰਜਾਬ 'ਚ ਵੀ ਬਹੁਤ ਚੰਗੇ ਪਸ਼ੂ ਹੈਗੇ।
ਔਰ ਮੇਰੇ ਕੋਲ ਪਰਸੋਂ ਬਾਈ ਵਿਕੀ ਆ ਇੱਕ ਪੰਜਾਬ 'ਚ ਇੱਧਰ ਰਾਮਪੁਰਾ ਫੂਲ ਏਰੀਏ 'ਚੋਂ ਬਾਈ ਮੈਂ ਮੱਝ ਲਈ ਸੀਗੀ, ਔਰ ਬਹੁਤ ਵੱਡੀ ਮੱਝ ਸੀ, 18 ਲੀਟਰ ਦੁੱਧ ਆਪਾਂ ਉਹ ਚਵਾ ਕੇ ਵੇਚੀ ਆ ਬਾਈ ਪਰਸੋਂ ਆਪਣੇ ਘਰੋਂ, ਦੋ ਡੰਗ ਚਵਾਈ ਕਰਾ ਕੇ, ਇੱਧਰ ਪੰਜਾਬ 'ਚੋਂ ਹੀ ਲਈ ਸੀ ਬਾਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਕਹਿਣ ਦਾ ਭਾਵ ਬਈ ਬਾਹਲੇ ਵੀਰ
ਪੰਜਾਬ ਦੇ ਵਿੱਚ ਵੀ ਨਾ ਸੱਜਣੋ ਜਾਨਵਰ ਆਪਾਂ ਐਵੇਂ ਕਹਿ ਦਈਏ ਚੰਗੇ ਨੇ, ਨਵੇਂ ਮੁੰਡੇ ਸੀਮਨ ਲੱਗ ਗਏ ਭਰਾਉਣਾ।
17
ਤੇ ਮੈਂ ਨਵੇਂ ਮੁੰਡਿਆਂ ਨੂੰ ਹੋਰ ਵੀ ਕਹੂੰਗਾ, ਘੋਲ ਨਾ ਵੇ ਕਰਿਆ ਕਰੋ 2-400 ਰੁਪਏ ਪਿੱਛੇ, ਚੰਗਾ ਟੀਕਾ ਲਵਾਇਆ ਕਰੋ ਵਧੀਆ ਰਿਕਾਰਡ ਵਾਲਾ, ਕਿਉਂਕਿ 2.5-3 ਸਾਲ ਦੀ ਚੰਗੇ ਰਿਕਾਰਡ ਵਾਲੀ ਨੇ ਸੂ ਪੈਣਾ, ਨਸਲ ਸੁਧਰਨ ਨੂੰ ਕੋਈ ਟਾਈਮ ਨਹੀਂ ਲੱਗਦਾ, 3-4 ਸਾਲ ਚ ਹੀ ਸੁਧਾਰ ਲਓਗੇ ਤੁਸੀਂ।
ਬਾਹਲੇ ਵੀਰ ਬਾਈ 15 ਕਿਲੋ ਦੁੱਧ ਚੋਣ ਨੂੰ, ਬਾਹਲੇ ਭਰਾ ਮੈਂ ਦੇਖਿਆ ਬਾਈ 15-16 ਕਿਲੋ ਦੁੱਧ ਚੋਣ ਵਾਸਤੇ ਬਾਈ ਇੱਧਰੋਂ ਹਰਿਆਣੇ ਚ ਨੂੰ ਭੱਜਦੇ ਆ, ਨੋਟਾਂ ਦੀਆਂ ਗੱਡੀਆਂ ਭਰ ਕੇ, ਥੱਬੇ ਭਰ ਕੇ ਬਾਈ। ਉਹਨਾਂ ਨੂੰ ਇਹ ਲੱਗਦਾ ਹੁੰਦਾ ਵੀ ਹਰਿਆਣੇ 'ਚ ਖਨੀ ਲੋਕਾਂ ਦੀਆਂ ਵੀ ਖੁੱਲੀਆਂ ਫਿਰਦੀਆਂ, ਜਾ ਕੇ ਅਸੀਂ ਗੱਡੀ 'ਚ ਚੜਾ ਲਿਆਉਣੀ ਹੈ।
ਸਹੀ ਗੱਲ ਹੈ, ਸਹੀ ਗੱਲ ਹੈ।
ਔਰ ਬਾਈ ਜਦੋਂ ਉੱਥੇ ਵੀ ਰੁਪਈਏ ਉਹ ਜਦੋਂ ਲੱਖ ਵਾਲੀ ਦਾ 2 ਲੱਖ ਮੰਗਦੇ ਆ, ਪਤਾ ਉਦੋਂ ਲੱਗਦਾ, ਤੇ ਆਪਣੇ ਸੱਜਣ ਉੱਥੇ ਦੇ ਕੇ ਵੀ ਬੜੇ ਆਉਂਦੇ ਆ ਬਾਈ। ਮੈਂ ਦੇਖਿਆ ਕਈ ਘਰਾਂ 'ਚ
ਨਾ ਫੇਰ ਆਪਣੇ ਇੱਕ ਸੱਜਣ ਮੈਂ ਦੇਖਿਆ ਉਰੇ ਆ ਕੇ ਜਰਕਦੇ ਨੇ, ਲੈ ਵੀ ਲੈਂਦੇ ਨੇ, ਫਿਰ ਉਧਰ ਦਬਕਾਏ ਹੋਏ ਹੁੰਦੇ ਨੇ, ਉਹ ਪੈਸੇ ਜ਼ਿਆਦੇ ਮੰਗ ਲੈਂਦੇ ਨੇ ਪੰਜਾਬੀ ਬੰਦਾ ਦੇਖ ਕੇ।
ਲੈ ਲੈ ਵੀ ਲੈਂਦੇ ਨੇ ਬਾਈ। ਤੇ ਉਹ ਸੱਜਣ ਦਾ ਬਾਈ ਮੈਨੂੰ ਬੈਂਕ ਵਾਲੇ ਦਾ ਫੋਨ ਆਇਆ, ਮੈਨੂੰ ਕਹਿੰਦਾ ਬਾਈ ਵੀ ਤੇਰੇ ਪਸ਼ੂ ਵੀ ਬਹੁਤ ਚੰਗੇ ਹੁੰਦੇ ਆ ਬਾਈ, ਮੈਨੂੰ ਦੱਸ ਦੀ ਕਿੱਥੋਂ ਲੈਣੇ ਯਾਰ।
ਅੱਛਾ
ਮੈਂ ਕਹਿੰਦਾ ਬਾਈ ਤੇਰਾ ਚੇਲਾ ਬਣ ਕੇ ਤੇਰੇ ਨਾਲ ਕੰਮ ਕਰਨ ਲੱਗਣਾ।
ਅੱਛਾ ਅੱਛਾ,
ਮੈਂ ਕਿਹਾ ਬਾਈ ਮੈਂ ਦੇਖੋ ਐਡੀ ਮੇਰੇ ਵਿੱਚ ਕੋਈ ਕਲਾ ਵੀ ਹੈ ਨੀ ਗੀ, ਹਾਂ ਵੀ ਇਹ ਪ੍ਰਮਾਤਮਾ ਨੇ, ਹਾਂ ਪ੍ਰਮਾਤਮਾ ਨੇ ਗੁਰ ਦਿੱਤਾ, ਚਲੋ ਆਪਾਂ ਉਹ ਪ੍ਰਮਾਤਮਾ ਦੇ ਲੜ ਲੱਗ ਕੇ ਹੀ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਇਹਨਾਂ ਨੂੰ ਖਰੀਦਦੇ ਆ।
ਹਾਂ, ਐਡੀ ਪਦਵੀ ਨਾ ਕਦੇ ਵੇ ਉਸਤਾਦ ਵਾਲੀ ਹੈ, ਅਜੇ ਤਾਂ ਆਪ ਹੀ ਸਿੱਖਦੇ ਆ ਕਦੇ।
ਔਰ ਰੱਬ ਹੀ ਦੇਵੇ ਤਾਂ ਬਾਈ ਸਲਾਮਾਂ ਹੁੰਦੀਆਂ ਇਹਨਾਂ ਚੋਂ, ਸਾਹ ਵਾਲੇ ਜਾਨਵਰਾਂ ਚੋਂ।
ਸਹੀ ਗੱਲ ਹੈ, ਸਹੀ।
ਫਿਰ ਉਹ ਵੀਰ ਕਹਿੰਦਾ ਬਾਈ ਮੈਂ ਇਹ ਪੰਗਾ ਲੈਣਾ, ਜਿਹੜੀ ਗੱਲ ਤੁਹਾਨੂੰ ਮੈਂ ਮੇਨ ਦੱਸਣ ਲੱਗਿਆ ਸੀਗਾ।
ਅੱਛਾ,
ਕਹਿੰਦਾ ਬਾਈ ਮੈਂ ਵੀ ਇਹ ਪੰਗਾ ਲੈਣਾ ਤੇਰੇ ਵਾਂਗੂ ਤੇ ਕੰਮ ਕਰਨ ਲੱਗਣਾ। ਮੈਂ ਕਿਹਾ ਵੀਰੇ ਜੇ ਵੱਡੇ ਭਾਈ ਤੂੰ ਪੰਗਾ ਸਮਝਦਾ ਫੇਰ ਇਹ ਕੰਮ ਕਰਨ ਨਾ ਲੱਗੀ, ਇਹ ਤੈਨੂੰ ਫੇਲ ਕਰ ਦੇਣੀ ਆ, ਤੂੰ ਪੁੱਤ ਪੁੱਤਿਆਂ ਤੇ ਕਰੇ ਰਹਿ ਦੇਵੇਂਗਾ ਵੀ ਬਾਈ ਮੱਝ ਨਾ ਘਰੇ ਵਾੜਿਓ।
ਫੇਰ ਤੂੰ ਕਾਮਯਾਬ ਨਹੀਂ ਹੁੰਦਾ ਇਹ ਕੰਮ 'ਚ। ਸਹੀ ਗੱਲ ਹੈ।
ਤੇ ਜੇ ਇਹ ਕਹੇਗਾ ਵੀ ਮੇਰਾ ਪਰਿਵਾਰ ਭੁੱਖਾ ਰਹਿ ਜੇ ਤੇ ਵੀ ਮੱਝ ਨਾ ਮੇਰੀ ਕਦੇ ਭੁੱਖੀ ਸੌਵੇਂ ਜਾਂ ਘਰੇ ਧਿਆਈ ਨਾ ਸੌਵੇਂ, ਤੇ ਪਰਮਾਤਮਾ ਤੈਨੂੰ ਵੀ ਕਦੇ ਸੌਣ ਨਹੀਂ ਦਿੰਦਾ ਬਾਈ।
ਹਾਂ ਜੀ, ਲੈ ਸੱਜਣਾ ਹੁਣ ਤੇਰਾ ਨੰਬਰ ਦੱਸ ਦੇ ਫਿਰ, ਐ ਤਾਂ ਲੰਬਾ ਹੋ ਜੂ ਕੰਮ ਕਦੇ, ਪੇਜ ਤੇ ਲਾਈਵ ਬੈਠਾਂਗੇ ਆਪਾਂ ਕਦੇ।
ਨੰਬਰ ਵੀਰੇ ਮੇਰਾ 9876304213, 9876304213।
ਲੈ ਸੱਜਣੋ ਨਾ ਅੱਜ ਦਾ, ਹਾਂਜੀ
ਡੱਲਾ ਪਿੰਡ ਹੈ ਬਾਈ ਜੀ ਮੇਰਾ, ਤਹਿਸੀਲ ਜਗਰਾਉਂ, ਡਿਸਟ੍ਰਿਕਟ ਲੁਧਿਆਣਾ। ਔਰ ਮੇਰਾ ਪਿੰਡ ਬਾਈ ਨਾਨਕਸਰ ਕਲੇਰਾਂ ਗੁਰਦੁਆਰਾ ਸਾਹਿਬ ਤੋਂ 10 ਕਿਲੋਮੀਟਰ ਬਾਈ, ਗੁਰਦੁਆਰਾ ਮਹਿਦੀਆਣਾ ਸਾਹਿਬ ਤੋਂ ਬਾਈ 8 ਕਿਲੋਮੀਟਰ।
ਹੁਣ ਤਾਂ ਸਾਰੇ ਹੀ ਜਾਣਦੇ ਨੇ ਆਪਣਾ ਪਿੰਡ, ਅਗਲਾ ਮੈਪ 'ਚ ਹੀ ਲਾ ਲੈਂਦਾ।
ਔਰ ਜਿਹੜਾ ਰਾਏਕੋਟ ਤੋਂ ਜਗਰਾਉਂ ਨੂੰ ਰੋਡ ਜਾਂਦਾ ਬਾਈ, ਉਹ ਰੋਡ ਤੋਂ ਛਿਪਦੀ ਵਾਲੇ ਪਾਸੇ ਨੂੰ 10 ਕਿਲੋਮੀਟਰ ਬਾਈ ਮੇਰਾ ਪਿੰਡ ਹੈ।
ਲੈ ਸੱਜਣੋ ਅੱਜ ਅਮਨ ਵੀਰ ਦੇ ਤਿੰਨ ਟੌਪ ਦੇ ਨਗੀਨੇ ਦਿਖਾਏ ਨੇ, ਇੱਕ 20 ਕਿਲੋ ਤਿਆਰ ਵਾਲੀ ਝੋਟੀ ਦਿਖਾਈ ਆ, ਇੱਕ ਭਲੂਣ 4 ਦਿਨ ਦੀ ਸੂਈ 13 ਕਿਲੋ ਦੁੱਧ ਤੋਂ ਉੱਠ ਰਹੀ ਆ, ਤੇ ਆਹ ਝੋਟੀ ਤੀਜੇ ਸੂਏ ਬਾਈ 2 ਨੰਬਰ ਵਾਲੀ ਆਹ ਸੱਜਣੋ ਤੀਜੇ ਸੂਏ, ਇਹਦੇ ਥੱਲੇ ਕਿੰਨੀ ਬੋਲੀ ਹੈ?
ਤੀਜੇ ਸੂਏ ਸੂਈ ਹੈ ਬਾਈ, 15 ਕਿਲੋ ਬੌਲਾ ਬਾਈ ਇਹਦੇ ਥੱਲੇ।
ਇਹ ਸੱਜਣੋ 15 ਕਿਲੋ ਬੋਲੇ ਤੋਂ ਉੱਠ ਰਿਹਾ, ਇਹ ਆਪਾਂ 20 ਕਿਲੋ ਦੀ ਗਾਰੰਟੀ ਤੇ ਦੇਵਾਂਗੇ। ਤੇ 3 ਨੰਬਰ ਵਾਲੀ ਮੱਝ ਤੇ ਮਾਰਦੀ ਤਰਨ ਕੈਮਰਾ, ਇਹਦੇ ਥੱਲੇ 20 ਕਿਲੋ ਤਿਆਰ ਆ ਸੱਜਣੋ। ਇਹ ਪਿਛਲੀ ਵੀਡੀਓ ਵਾਲੀ ਝੋਟੀ ਆ, ਇਹ ਓਨੇ ਪੈਸਿਆਂ 'ਚ ਹੀ ਉਦੋਂ 16 17 ਤਿਆਰ ਸੀ, 20 ਤਿਆਰ 'ਚ ਵੀ ਓਨੇ ਪੈਸਿਆਂ 'ਚ ਹੀ ਝੋਟੀ ਮਿਲੂਗੀ। ਤੇ ਲੈ ਸੱਜਣੋ ਸਾਰੇ ਸੱਜਣਾਂ ਦਾ ਧੰਨਵਾਦ, ਚੈਨਲ ਨੂੰ ਨਾ ਇਦਾਂ ਹੀ ਪਿਆਰ ਦਿੰਦੇ ਰਹੋ ਸੱਜਣੋ, ਤੁਹਾਡੇ ਪਿਆਰ ਦੇ ਸਦਕੇ ਭੱਜੇ ਫਿਰਦੇ ਆ।
ਇਹ ਬਾਈ ਝੋਟੀ ਆਇਆ ਮੈਂ ਦੇ ਤਾਂ ਉਦੋਂ ਵੀ ਸਸਤੀ ਵੀ ਸਕਦਾ ਬਾਈ ਪਿਛਲੀ ਵਾਰ ਨਾਲੋਂ, ਕਿਉਂਕਿ ਆਪਾਂ ਇਹਦਾ ਕਰਮ ਵਾਲੀ ਦਾ ਬਾਈ ਕੋਈ 5 7 10 ਹਜ਼ਾਰ ਦਾ ਦੁੱਧ ਵੀ ਪੀ ਲਿਆ ਜਦ ਦੀ ਆਈ ਹੈ ਇਹ ਆਪਣੇ ਕੋਲੇ।
ਠੀਕ ਹੈ, ਦੁੱਧ ਵੀ ਪੀ ਲਿਆ। ਠੀਕ ਹੈ ਜੀ,
ਔਰ ਜੇ ਬਾਈ ਮੈਂ ਇੱਕ ਦੇਖਿਆ ਵੀ ਜੇ ਰੇਟ ਆਪਾਂ ਪਸ਼ੂ ਦਾ ਪਿਛਲੀ ਵੀਡੀਓ ਨਾਲੋਂ ਦੂਜੀ ਵੀਡੀਓ 'ਚ ਘਟਾ ਦੋ ਤੇ ਅਗਲਾ ਕਹਿੰਦਾ ਵੀ ਖਨੀ ਜਾਨਵਰ ਇਹਦਾ ਅੱਗੇ ਨਾਲੋਂ ਮਾੜਾ ਹੋ ਗਿਆ, ਵੀ ਤਾਂ ਕਰਕੇ ਹਾਂ ਵੀ ਕੋਈ ਨੁਕਸ ਹੋ ਗਿਆ, ਵੀ ਪਹਿਲਾਂ ਵੀਡੀਓ 'ਚ ਬਾਈ ਇੰਨੇ ਪੈਸੇ ਮੰਗਦਾ ਸੀ, ਅੱਜ ਇੰਨੇ ਮੰਗਦਾ।
ਸਹੀ ਗੱਲ ਹੈ ਵੀ ਕੋਈ ਨੁਕਸ ਹੋ ਗਿਆ ਜਾਂ।
ਸੋ ਰੇਟ ਬਾਈ ਇਹਦਾ ਓਨਾ ਹੀ ਆ, ਆਏ ਬੰਦੇ ਦਾ ਹਰ ਇੱਕ ਦਾ ਮਾਣ ਸਤਿਕਾਰ ਪੂਰਾ ਹੋਊਗਾ ਬਾਈ, ਜਿੰਨੀ ਜੋਗੇ ਹੈਗੇ ਆ ਪੂਰੀ ਹੈਲਪ ਕਰਕੇ।
ਠੀਕ ਹੈ ਜੀ,
ਮੇਰੀ ਸੋਚ ਹੀ ਇਹ ਹੁੰਦੀ ਆ ਬਾਈ ਵੀ ਹਰੇਕ ਬੰਦੇ ਦੇ ਘਰੇ ਚੰਗੇ ਜਾਨਵਰ ਜਾਣ ਬਾਈ, ਔਰ ਪੰਜਾਬ ਦੇ ਵਿੱਚ ਵੀ ਹਰਿਆਣੇ ਵਾਂਗੂ ਘਰ ਘਰ 15, 18, 20 ਕਿੱਲੋ ਵਾਲੀ ਮੱਝ ਪਹੁੰਚਦੀ ਕਰਾਂਗੇ। ਆਪਣੀ ਰੱਬ ਨੇ ਡਿਊਟੀ ਲਾਈ ਆ। ਸੋ ਇੰਨੀਆਂ ਬੇਨਤੀਆਂ ਕਰਦਾ ਬਾਈ ਸਾਰੇ ਵੀਰਾਂ ਨੂੰ। ਇੱਕ ਹੋਰ ਅਪੀਲ ਮੇਰੀ ਹੱਥ ਜੋੜ ਕੇ ਵੀਰ ਅੰਮ੍ਰਿਤਪਾਲ ਸਿੰਘ ਵਾਸਤੇ, ਖਾਲਸੇ ਵਾਸਤੇ।
ਹਾਂਜੀ, ਆਓ ਜਰੂਰ ਕਰੋ।
ਉਹ ਬਾਈ ਆਪਣੀ ਬੇਨਤੀ ਹੱਥ ਜੋੜ ਕੇ ਵੀ ਵੀਰ ਸਾਡਾ ਜਿੱਥੇ ਵੀ ਪਹੁੰਚਦਾ ਹੁੰਦਾ, ਜਿੱਥੇ ਵੀ ਤੁਹਾਨੂੰ ਨੇੜੇ ਤੇੜੇ ਮੈਸੇਜ ਲੱਗਦਾ ਹੁੰਦਾ, ਜਿਹੜੇ ਪਿੰਡ ਦੇ ਨੇੜੇ ਲੱਗਦਾ, ਜਿਹੜੇ ਸ਼ਹਿਰ ਦੇ ਨੇੜੇ ਵੀਰ ਨੇ ਪਹੁੰਚਣਾ ਹੁੰਦਾ ਆਪਣੇ ਨੇ, ਉੱਥੇ ਬਾਈ ਜਰੂਰ ਉਹਦਾ ਵੱਧ ਚੜ੍ਹ ਕੇ ਸਾਥ ਦਿਆ ਕਰੋ। ਵੀਰ ਆਪਣੀ ਕੌਮ ਦਾ ਆਗੂ ਬਣ ਕੇ ਸੋ ਆਪਣੇ ਧਰਮ ਦੀ ਖਾਤਰ ਬਾਈ ਆਪਣੇ ਗਰੀਬਾਂ ਦੀ ਮਸੀਹਾ ਬਣ ਕੇ ਉਹਨਾਂ ਦੀ ਲੜਾਈ ਲੜ ਰਿਹਾ ਹੈ, ਉਹਦਾ ਸਾਥ ਬਾਈ ਇਹ ਕੋਈ ਜ਼ਰੂਰੀ ਨਹੀਂ ਹੈ। ਕਈ ਵੀਰ ਸੋਚਦੇ ਹੋਣਗੇ ਵੀ ਆਪਾਂ ਨੇ ਅੰਮ੍ਰਿਤ ਨਹੀਂ ਪਾਨ ਕਰਿਆ ਹੋਇਆ ਤੇ ਆਪਾਂ ਨਹੀਂ ਜਾ ਸਕਦੇ। ਵੀਰ ਦੀ ਆਪਣਾ ਸੇਵਾ ਦੇ ਵਿੱਚ ਜਿੱਥੇ ਵੀ ਕਿਤੇ ਉਹਦਾ ਕਰਨਾ ਹੁੰਦਾ ਬਾਈ, ਉਹਨੇ ਕੋਈ ਸੇਵਾ ਕਰਨੀ ਕਿਸੇ ਦੀ ਜਾਂ ਕੋਈ ਉਹਨੇ ਕੋਈ ਇਕੱਠ ਕਰਨਾ ਬਾਈ, ਕੋਈ ਰੋਸ ਮੁਜ਼ਾਹਰਾ ਕਰਨਾ, ਆਪਾਂ ਉੱਥੇ ਵੱਧ ਚੜ੍ਹ ਕੇ ਸਾਥ ਬਾਈ ਦਿਆ ਕਰੋ। ਜ਼ਰੂਰੀ ਨਹੀਂ ਵੀ ਕੋਈ ਅੰਮ੍ਰਿਤ ਛਕ ਕੇ ਜਾਣਾ, ਆਪਾਂ ਜਿੱਦਾਂ ਵੀ ਹੈਗਾ ਦਸਤਾਰਾਂ ਸਜਾ ਕੇ ਬਾਈ ਉੱਥੇ ਵੀਰ ਦੇ ਹਰੇਕ ਇਕੱਠ ਦੇ ਵਿੱਚ ਜ਼ਰੂਰ ਪਹੁੰਚਿਆ ਕਰੋ ਬਾਈ ਜੀ। ਇੰਨੀਆਂ ਬੇਨਤੀਆਂ ਕਰਦਾ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਲੈ ਸੱਜਣੋ, ਸਾਰੇ ਸੱਜਣਾਂ ਦਾ ਧੰਨਵਾਦ ਵੀਡੀਓ ਐਂਡ ਤੱਕ ਦੇਖਣ ਵਾਸਤੇ। ਨਾ ਇੱਕ ਲਾਡੀ ਸੱਜਣ ਆ, ਉਹ ਡੇਲੀ ਕਮੈਂਟ ਕਰਦਾ ਆਪਾਂ ਨੂੰ, ਲਾਡੀ ਕਲਕਟ ਪਤਾ ਨਹੀਂ ਕਿਹੜਾ ਪਿੰਡ ਆ ਬਾਈ ਦਾ। ਤੇ ਇੱਕ ਸੱਜਣ ਦਾ ਅੱਜ USA ਤੋਂ ਕਮੈਂਟ ਆਇਆ ਸੀ, ਕਹਿੰਦਾ ਬਾਈ ਅੱਜ ਵੀਡੀਓ ਨਹੀਂ ਪਾਈ। ਲੈ ਸੱਜਣਾ, ਵੀਡੀਓ ਹੋ ਸਕਦਾ ਬਾਈ ਦੀ ਵੀਡੀਓ ਅੱਜ ਹੁਣੇ ਪਾ ਦਈਏ 23 ਤਰੀਕ ਨੂੰ, ਨਹੀਂ 24 ਤਰੀਕ ਨੂੰ ਸੱਜਣੋ ਬਾਈ ਦੀ ਵੀਡੀਓ ਜ਼ਰੂਰ ਪਾਵਾਂਗੇ ਜੇ ਅੱਜ ਨਾ ਪਾਈ।
ਟਾਈਮ ਦੱਸ ਦੇ, 23 ਤਰੀਕ ਨੂੰ ਇੰਨਾ ਟਾਈਮ ਹੋਇਆ ਵਾ ਸ਼ਾਮ ਦਾ।
ਹਾਂ, ਟਾਈਮ ਕਿੰਨਾ?
6:30 ਹੋ ਗਏ।
ਲੈ ਸ਼ਾਮ ਦੇ 6:30 ਵੱਜ ਚੁੱਕੇ ਨੇ ਜਿਸ ਟਾਈਮ ਆਪਾਂ ਨੇ ਸੱਜਣੋ ਵੀਡੀਓ ਬਣਾਈ ਹੈ। ਤੇ ਮੱਝਾਂ ਇਹ ਚੋਈਆਂ ਚੁਬਾਰੇ ਚੋਈਆਂ ਹੋਈਆਂ ਸੀ ਤੇ ਦੋ ਡੰਗ ਚਾਰ ਡੰਗ ਤੁਸੀਂ ਬਾਈ ਕੋਲ ਆ ਕੇ ਚੋ ਸਕਦੇ ਹੋ। ਤੇ ਬਾਕੀ ਇਦਾਂ ਹੀ ਚੈਨਲ ਨੂੰ ਪਿਆਰ ਬਣਾਈ ਰੱਖਿਓ। ਸਾਰੇ ਸੱਜਣਾਂ ਦਾ ਧੰਨਵਾਦ।